ਪੰਜਾਬੀ ਯੂਨੀਵਰਸਿਟੀ ਅਜਿਹੇ ਵਿਰਾਸਤੀ ਮਹਾਨ ਕੋਸ਼ਾਂ ਨੂੰ ਕਿਉਂ ਨਸ਼ਟ ਕਰਨ ਤੇ ਲੱਗੀ ਹੋਈ ਹੈ?
ਸੋ ਪੰਜਾਬੀ ਭਾਸ਼ਾ ਨਾਲ, ਪੰਜਾਬ ਦੇ ਵਿਰਸੇ ਨਾਲ, ਸਿੱਖ ਇਤਿਹਾਸ ਨਾਲ, ਗੁਰਬਾਣੀ ਨਾਲ ਇਹ ਟੱਕਰ ਸਟੇਟ ਦੀ ਹੈ ਕਿ ਕੁਝ ਵਿਅਕਤੀ ਨੇ ਜਿਹੜੇ ਬਹੁਤ ਸਿਆਣੇ ਹੋਣਗੇ, ਬਹੁਤ ਕੁਲੀਨ ਹੋਣਗੇ, ਉਹ ਹੀ ਰਾਜ ਚਲਾਉਣਗੇ। ਉਹਨਾਂ 'ਚੋਂ ਇੱਕ ਥੱਲੇ ਦਾ ਤੇ ਵੀ ਬਿਲਕੁਲ ਜੋ india 'ਚ ਨਵੀਂ ਗੱਲ ਆਈ ਵੀ ਇਹ ਸ਼ੂਦਰ ਨੇ ਜੀ, ਬਾਹਰ ਉੱਥੇ ਗੁਲਾਮ ਬਣਾ ਲੈਂਦੇ ਸੀ ਪਸ਼ੂਆਂ ਦੀ ਤਰ੍ਹਾਂ। ਵੀ ਸ਼ੂਦਰਾਂ ਨੂੰ ਤਾਂ ਕੋਈ ਨਾ ਰਹਿਣ ਦਾ, ਨਾ ਖਾਣ ਦਾ, ਨਾ ਪੜ੍ਹਨ ਦਾ, ਨਾ ਲਿਖਣ ਦਾ ਹੱਕ ਹੀ ਨਹੀਂ ਹੈ।
ਸਾਰੇ ਦਰਸ਼ਕਾਂ ਦਾ ਮੇਜਰ ਸਿੰਘ ਪੰਜਾਬੀ ਵੱਲੋਂ ਭਰਵਾਂ ਸਵਾਗਤ ਹੈ ਤੇ ਜੀ ਆਇਆਂ ਆਖਦਾ ਅੱਜ ਮੈਂ ਡਾਕਟਰ ਪਿਆਰਾ ਲਾਲ ਗਰਗ ਜੀ ਨੂੰ। ਹਮੇਸ਼ਾ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਧੱਕਾ ਹੁੰਦਾ ਹੈ। ਪੰਜਾਬ ਦੀ ਇਤਿਹਾਸ, ਪੰਜਾਬ ਦੀ ਵਿਰਾਸਤ ਨੂੰ ਖਤਮ ਕਰਨ ਦੀਆਂ ਨਾਕਾਮ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਜੋ ਭਾਈ ਕਾਹਨ ਸਿੰਘ ਨਾਭਾ ਜੀ ਦਾ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਛਾਪਿਆ ਗਿਆ ਹੈ, ਉਸ ਦੇ ਵਿੱਚ ਕਿੰਨੀਆਂ ਗਲਤੀਆਂ ਨੇ, ਕਿਉਂ ਕੀਤੀਆਂ ਜਾਂਦੀਆਂ ਨੇ ਇਹ ਗਲਤੀਆਂ, ਜਦ ਕਿ ਉੱਨੀ ਸੌ ਤੀਹ ਦੇ ਵਿੱਚ ਨਾਭਾ ਸਾਹਿਬ ਨੇ ਇਹ ਆਪਣਾ ਜਿਹੜਾ ਰਤਨਾਕਰ ਕੋਸ਼ ਸੀਗਾ ਆਪ ਛਾਪਿਆ। ਉਸ ਤੋਂ ਬਾਅਦ ਲਗਾਤਾਰ ਉੱਨੀ ਸੌ ਪਚਵੰਜਾ ਜਿਹੜੀ ਆ ਕਿ ਭਾਸ਼ਾ ਵਿਭਾਗ ਛਾਪਦਾ ਆ ਰਿਹਾ, ਪਰ ਪੰਜਾਬੀ ਯੂਨੀਵਰਸਿਟੀ ਅਜਿਹੇ ਵਿਰਾਸਤੀ ਮਹਾਨ ਕੋਸ਼ਾਂ ਨੂੰ ਕਿਉਂ ਨਸ਼ਟ ਕਰਨ ਤੇ ਲੱਗੀ ਹੋਈ ਹੈ? ਸੋ ਅੱਜ ਕੇਂਦਰੀ ਸ੍ਰੀ ਗੁਰੂ Singh Sabha ਦੇ ਵੱਲੋਂ ਜਿਹੜਾ ਪੰਜਾਬ ਦੇ ਮਾਨਯੋਗ ਸਪੀਕਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਹੈ, ਕੀ ਮੰਗ ਪੱਤਰ ਹੈ, ਕੀ ਪੂਰੀ ਵਿਥਿਆ ਹੈ, ਉਹ ਅਸੀਂ ਜਾਣਾਂਗੇ ਡਾਕਟਰ ਪਿਆਰਾ ਲਾਲ ਗਰਗ ਜੀ ਕੋਲੋਂ। ਗਰਗ ਸਾਹਿਬ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ
ਸ਼ੁਕਰੀਆ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਅਕਾਲ। ਡਾਕਟਰ ਸਾਹਿਬ, ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਲਗਾਤਾਰ ਪੰਜਾਬ ਦੀ ਵਿਰਾਸਤ ਤੇ ਪੰਜਾਬ ਦੇ ਇਤਿਹਾਸ ਨੂੰ ਨਸ਼ਟ ਕਰਨ ਦੀਆਂ ਨਾਕਾਮ ਕੋਸ਼ਿਸ਼ਾਂ ਹਮੇਸ਼ਾ ਹੀ ਜਾਰੀ ਰਹੀਆਂ ਨੇ, ਪਰ ਬੜਾ ਦੁੱਖ ਹੁੰਦਾ ਹੈ ਜਦੋਂ ਪੰਜਾਬੀਆਂ ਦੀ ਆਪਣੀ ਯੂਨੀਵਰਸਿਟੀ ਦੇ ਨੂੰ ਚਲਾਉਣ ਵਾਲੇ ਹੀ ਅਜਿਹੇ ਕਾਰੇ ਕਰਨ। ਸੋ ਜਿਹੜਾ ਸਰਦਾਰ ਕਾਹਨ ਸਿੰਘ ਨਾਭਾ ਜੀ ਦੇ ਸ਼ਬਦਕੋਸ਼ ਦਾ ਜਿਹੜਾ ਹੁਣ ਸਿਲਸਿਲਾ ਉੱਠਿਆ ਹੈ, ਤੁਸੀਂ ਵੀ ਉਸ 'ਤੇ ਕੰਮ ਕਰ ਰਹੇ ਹੋ, ਕੀ ਮਸਲਾ ਹੈ, ਕਿਉਂ ਅੱਜ ਤੁਹਾਨੂੰ ਮਾਨਯੋਗ ਸਪੀਕਰ ਸਾਹਿਬ ਦੇ ਕੋਲ ਜਾਣਾ ਪਿਆ?
ਦੇਖੋ ਵਿਜੇ ਸਿੰਘ ਜੀ, ਜਿਵੇਂ ਤੁਸੀਂ ਆਪਦੇ ਨਾਂ ਨਾਲ ਹੀ ਪੰਜਾਬੀ ਲਾਇਆ ਹੋਇਆ, ਪੰਜਾਬੀ ਕੋਈ ਐ ਨਹੀਂ ਹੈ, ਬਲਕਿ ਮੈਂ ਕਹਾਂਗਾ ਇੱਕ ਬਹੁਤ ਵਧੀਆ ਚੀਜ਼ ਹੈ ਕਿ ਪੰਜਾਬ ਇਹ ਆਪਣੇ ਆਪ 'ਚ ਕਿ ਮੈਂ ਪੰਜਾਬੀ ਹਾਂ, ਇਹ ਮੈਂ ਨਹੀਂ ਕਹਿੰਦਾ ਉਹਦਾ ਅਪਮਾਨ ਹੋਵੇ, ਪਰ ਉਹਦਾ ਅਪਮਾਨ ਵੀ ਨਹੀਂ ਹੋਣਾ ਚਾਹੀਦਾ।
ਬਿਲਕੁਲ। ਬਿਲਕੁਲ।
ਸੋ ਪੰਜਾਬੀ ਭਾਸ਼ਾ ਨਾਲ, ਪੰਜਾਬ ਦੇ ਵਿਰਸੇ ਨਾਲ, ਸਿੱਖ ਇਤਿਹਾਸ ਨਾਲ, ਗੁਰਬਾਣੀ ਨਾਲ ਇਹ ਟੱਕਰ ਸਟੇਟ ਦੀ ਹੈ, ਇਹ ਕੋਈ ਅੱਜ ਦੀ ਨਹੀਂ ਹੈ।
ਬਿਲਕੁਲ।
ਪਹਿਲਾਂ ਆਪਾਂ ਇਹ ਮੰਨ ਕੇ ਚੱਲੀਏ, ਇਹ ਜਿੱਦੇ ਦਾ ਇੱਕ ਪਾਸਾ ਉਹ ਹੈ ਜਿਹਨੂੰ ਅਸੀਂ ਹਿੰਦੂ ਧਰਮ ਕਹਿੰਦੇ ਹਾਂ ਬਹੁਤਾ, ਹਾਲਾਂਕਿ ਹਿੰਦੂ ਧਰਮ ਦੀ ਬੜੀਆਂ ਵੱਖ-ਵੱਖ ਧਾਰਾਵਾਂ ਨੇ, ਉਹ ਉਹ ਹੈ ਦੁਨੀਆ ਦੇ ਬਾਕੀ ਧਰਮ ਵੀ ਮੋਟੇ ਤੌਰ 'ਤੇ ਇਹੀ ਕਰਦੇ ਨੇ ਕਿ ਕੁਝ ਵਿਅਕਤੀ ਨੇ ਜਿਹੜੇ ਬਹੁਤ ਸਿਆਣੇ ਹੋਣਗੇ, ਬਹੁਤ ਕੁਲੀਨ ਹੋਣਗੇ, ਉਹ ਹੀ ਰਾਜ ਚਲਾਉਣਗੇ, ਉਹ ਹੀ ਇੱਥੇ ਸਭ ਕੁਝ ਕਰਨ ਵਾਸਤੇ ਜੰਮੇ ਨੇ, ਉਹ ਸਭ ਕੁਝ ਉਹਨਾਂ ਦਾ ਹੀ ਹੈ, ਤੇ ਬਾਕੀ ਜਿਹੜੇ ਸਾਰੇ ਨੇ ਉਹਨਾਂ ਦੇ ਕਰਿੰਦੇ ਹੋਣਗੇ ਵੱਖ-ਵੱਖ ਦਰਜਾ ਬਦਰਜਾ।
ਬਿਲਕੁਲ ਬਿਲਕੁਲ। ਠੀਕ।
ਉਹਨਾਂ 'ਚੋਂ ਇੱਕ ਥੱਲੇ ਲਾ ਤੇ ਵੀ ਬਿਲਕੁਲ ਜੋ india 'ਚ ਨਵੀਂ ਗੱਲ ਆਈ ਵੀ ਇਹ ਸ਼ੂਦਰ ਨੇ ਜੀ, ਬਾਹਰ ਉੱਥੇ ਗੁਲਾਮ ਬਣਾ ਲੈਂਦੇ ਸੀ ਪਸ਼ੂਆਂ ਦੀ ਤਰ੍ਹਾਂ, ਵੀ ਸ਼ੂਦਰਾਂ ਨੂੰ ਤਾਂ ਕੋਈ ਨਾ ਰਹਿਣ ਦਾ, ਨਾ ਖਾਣ ਦਾ, ਨਾ ਪੜ੍ਹਨ ਦਾ, ਨਾ ਦੇਖਣ ਦਾ ਹੱਕ ਹੀ ਨਹੀਂ ਹੈ, ਇਹਨਾਂ ਦਾ ਪਰਛਾਈ ਵੀ ਨਹੀਂ ਪੈਣੀ ਚਾਹੀਦੀ, ਕੰਮ ਸਾਰਾ ਕਰਨਗੇ।
ਬਿਲਕੁਲ।
ਸੋ ਇਸ ਕਰਕੇ ਇਹ ਜਿਹੜਾ ਟੱਕਰ ਸੀ, ਇਹ ਫਲਸਫੇ ਦੀ ਟੱਕਰ ਸੀ ਅਸਲ 'ਚ। ਇੱਕ ਪਾਸੇ ਕੁਦਰਤ ਦੇ ਵਿੱਚ ਸਾਰਾ ਕੁਝ ਕੁਦਰਤ ਸਭ ਦੀ ਸਾਂਝੀ ਹੈ, ਕੁਦਰਤ ਦਿਸੇ ਕੁਦਰਤ ਸੁਣੀਏ ਕੁਦਰਤ ਭਾਉ ਸੁਖ ਸਾਰ, ਕੁਦਰਤ ਆਕਾਸ਼ੀ ਕੁਦਰਤ ਪਤਾਲੀ। ਦੂਜੇ ਪਾਸੇ ਬਾਬੇ ਨੇ ਕਿਹਾ ਪਹਿਲੋ ਦੇ ਤੈਂ ਰਿਜ਼ਕ ਸੰਬਾਹਾ, ਪਾਛੇ ਦੇ ਤੈਂ ਜੰਤ ਪਾਹਾ।
ਹੂੰ।
ਇਹ ਕੁਦਰਤ ਦੇ ਵਿੱਚ ਸਭ ਦੇ ਵਾਸਤੇ ਰਿਜ਼ਕ ਹੈ।
ਬਿਲਕੁਲ।
ਹੁਣ ਜਿਹੜੀਆਂ ਜਮਾਤਾਂ ਇਹ ਨਹੀਂ ਚਾਹੁੰਦੀਆਂ, ਜਿਹੜੀਆਂ ਬੰਦੇ ਨੂੰ ਬੰਦੇ ਨਾਲ ਫਰਕ ਕਰਨਾ ਚਾਹੁੰਦੀਆਂ ਨੇ, ਰੱਬ ਨੇ ਤਾਂ ਕਰਿਆ ਨਹੀਂ, ਕੁਦਰਤ ਨੇ ਤਾਂ ਦੋਨੇ ਅੱਖਾਂ ਹਰੇਕ ਨੂੰ ਦਿੱਤੀਆਂ ਨੇ, ਹੱਥ ਹਰੇਕ ਨੂੰ ਦਿੱਤੇ ਨੇ, ਮੂੰਹ ਹਰੇਕ ਨੂੰ ਦਿੱਤਾ, ਕੰਨ ਹਰੇਕ ਨੂੰ ਦਿੱਤੇ ਨੇ, ਸਾਰੇ ਪੰਜੇ ਗਿਆਨ ਇੰਦਰੇ ਤੇ ਪੰਜੇ ਕਰਮ ਇੰਦਰੇ ਸਭ ਲਈ ਦਿੱਤੇ ਨੇ।
ਬਿਲਕੁਲ। ਬਿਲਕੁਲ। ਹੂੰ। ਹੂੰ।
ਕੋਈ ਜਾਤ ਧਰਮ ਨਸਲ ਦੇ ਨਾਂ ਤੇ ਵਿਤਕਰਾ ਨਹੀਂ ਕਰਿਆ ਕੁਦਰਤ ਨੇ ਤਾਂ।
ਬਿਲਕੁਲ।
ਫਿਰ ਜੇ ਕੁਦਰਤ ਨੇ ਇਹ ਕਰਿਆ ਹੁੰਦਾ ਫਿਰ ਤਾਂ ਉਹ ਵਿਤਕਰਾ ਵੀ ਕਰ ਦਿੰਦੀ। ਸੋ ਇਸ ਕਰਕੇ ਕੁਦਰਤ ਨੇ ਵਿਤਕਰਾ ਨਹੀਂ ਕਰਿਆ। ਇੱਥੇ ਜਿਹੜੇ ਸ਼ਾਸਕ ਵਰਗ ਹੈ ਜਿਹਨੇ ਕਬਜ਼ਾ ਕਰਿਆ ਹੋਇਆ ਸਾਰੇ ਸਾਧਨਾਂ ਤੇ, ਉਹ ਹਮੇਸ਼ਾ ਵਿਤਕਰਾ ਕਾਇਮ ਰੱਖਣਾ ਚਾਹੁੰਦਾ ਹੈ।
ਹੂੰ।
ਹੁਣ ਉਹ ਵਿਤਕਰੇ ਦੇ ਖਿਲਾਫ ਬਾਰ-ਬਾਰ ਫਲਸਫਾ ਉੱਠਦਾ ਰਿਹਾ। ਪਹਿਲਾਂ ਚਾਰਵਾਕ ਆਇਆ, ਨਿਆਂ ਵਿਸ਼ੇਸ਼ਕ ਆਈ, ਉਹਨੂੰ ਇਹਨਾਂ ਨੇ ਰੱਦ ਕਰਤਾ, ਖਰਾਬ ਕਰਤਾ ਵਿੱਚ ਰਲਾ ਮਿਲਾ ਕਰਕੇ। ਫਿਰ ਉਸ ਤੋਂ ਬਾਅਦ ਸਾਂਖ ਸ਼ਾਸਤਰ ਆਇਆ, ਸਾਂਖ ਸ਼ਾਸਤਰ ਦੇ ਉੱਤੇ ਵੀ ਹਮਲਾ ਕਰਤਾ। ਸਾਂਖ ਸ਼ਾਸਤਰ ਦੇ ਵਿੱਚ ਕਪਿਲ ਮੁਨੀ ਨੇ ਕਿਹਾ ਵੀ ਇਹ ਸੰਸਾਰ ਤਾਂ ਕਣਾਂ ਦਾ ਬਣਿਆ ਹੋਇਆ ਹੈ, ਕਣਾਂ ਦੀ ਗਿਣਤੀ ਬਦਲ ਦਿਓ ਜਾਂ ਤਰਤੀਬ ਬਦਲ ਦਿਓ, ਨਵੀਂ ਚੀਜ਼ ਬਣ ਜਾਂਦੀ ਹੈ, ਔਰ ਕਣ ਜੁੜਦੇ ਟੁੱਟਦੇ ਰਹਿੰਦੇ ਨੇ।
ਹੂੰ।
ਤੇ ਇਹੀ ਗੱਲ ਬਾਬੇ ਨੇ ਕਹੀ ਹੈ, ਸੰਜੋਗ ਵਿਜੋਗ ਦੋਏ ਕਾਰ ਚਲਾਵੇ।
ਜੋ ਦੋ ਬਿਲਕੁਲ।
ਇਹੀ ਕਿਹਾ, ਵਿਜੋਗੀ ਮਿਲ ਵਿਛੜਿਆ ਸੰਜੋਗੀ ਮੇਲ।
ਹੂੰ।
ਜਿਹੜਾ ਮਿਲ ਕੇ ਮਿਲਿਆ ਹੋਇਆ ਉਹ ਵਿਜੋਗ ਨਾਲ ਵਿਛੜ ਜਾਂਦਾ ਤੇ ਸੰਜੋਗ ਨਾਲ ਫਿਰ ਮਿਲ ਜਾਂਦਾ।
ਹੂੰ। ਬਿਲਕੁਲ।
ਇਹ ਸੋ ਇਹ ਜਿਹੜਾ ਵਿਗਿਆਨਕ ਗੱਲ ਕਹੀ ਕਪਿਲ ਮੁਨੀ ਦੀ, ਉਹ ਵੀ ਮੰਨੀ ਗਈ, ਸਾਂਖ ਸ਼ਾਸਤਰ ਨੂੰ ਵੀ ਅਸੀਂ ਵਿੱਚ ਹੀ ਰਲਾ ਲਿਆ।
ਹੂੰ।
ਫਿਰ ਬੋਧੀ ਜੈਨੀ ਇਹ ਫਲਸਫੇ ਆਏ, ਬੋਧੀ ਨਹੀਂ ਮਿਲਿਆ ਉਹਨੇ ਤਰੀਕੇ ਨਾਲ, ਬੋਧੀਆਂ ਦੀ ਗਿਆ ਦੇ ਵਿੱਚ ਨਲੰਦਾ ਦੇ ਵਿੱਚ ਸਾਰੀ ਯੂਨੀਵਰਸਿਟੀ ਸਾੜਤੀ, ਹਲਕੀ ਛਡਵਾਈ ਗਈ।
ਹੂੰ।
ਸੋ ਉਹਨਾਂ ਦੇ ਕਿੰਨੇ ਮੱਠ ਹੋਰ ਵਿਹਾਰ, ਉਹਨਾਂ ਦੇ ਗ੍ਰੰਥ ਬੜੇ ਸਾੜੇ ਗਏ।
ਉਸ ਤੋਂ ਬਾਅਦ ਸਭ ਤੋਂ ਐਡਵਾਂਸ, ਇਹ ਸਾਰਿਆਂ ਤੋਂ ਵੀ ਹੋਰ ਐਡਵਾਂਸ ਅੱਗੇ ਵਧਿਆ ਹੋਇਆ ਫਲਸਫਾ ਹੈ ਸਿੱਖ ਫਲਸਫਾ। ਜਿਹੜਾ ਸਿੱਖ ਫਲਸਫਾ ਉਹਨੇ ਬਿਲਕੁਲ ਹੀ ਕਿਰਤ ਦੇ ਉੱਤੇ ਜ਼ੋਰ ਦਿੱਤਾ ਵੀ ਕਿਰਤ ਹੀ ਅਸਲੀ ਮਾਲਕ ਹੈ, ਕਿਰਤ ਦੇ ਨਾਲ ਹੀ ਬੰਦਾ ਜਿੰਦਾ ਰਹਿੰਦਾ। ਤੇ ਜੇ ਕੋਈ ਤੁਹਾਡੇ ਮਤਭੇਦ ਹੋਣ, ਇਕੱਠੇ ਬੈਠ ਕੇ ਹੱਲ ਕਰ ਲਓ, ਗਿਆਨ ਪ੍ਰਾਪਤ ਕਰੋ। ਤੇ ਗਿਆਨ ਪ੍ਰਾਪਤ ਕਰਨ ਵਾਸਤੇ ਦੂਜੇ ਦੀ ਗੱਲ ਸੁਣੋ ਪਹਿਲਾਂ, ਫਿਰ ਉਹਨੂੰ ਸੁਣਾਓ, ਤੇ ਗਿਆਨ ਪ੍ਰਾਪਤ ਕਰਕੇ ਉਹ 'ਤੇ ਅਮਲ ਵੀ ਕਰੋ।
ਹੂੰ
ਤੇ ਵਿੱਦਿਆ ਜਿਹੜੀ ਤੁਸੀਂ ਗਿਆਨ ਲੈਂਦੇ ਹੋ, ਵਿੱਦਿਆ ਲੈਂਦੇ ਹੋ, ਉਹ ਪਰਉਪਕਾਰ ਵਾਸਤੇ ਹੈ, ਇਹ ਤੁਹਾਡੇ ਨਿੱਜ ਵਾਸਤੇ ਨਹੀਂ ਹੈ।
ਹੂੰ ਬਿਲਕੁਲ।
ਜੇ ਤੁਸੀਂ ਨਿੱਜ ਵਾਸਤੇ ਜੀਂਦੇ ਹੋ ਤਾਂ ਬਾਬੇ ਨੇ ਕਹਿਤਾ ਫਿੱਟ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ।
ਬਿਲਕੁਲ।
ਇਹ ਫਲਸਫਾ ਹੁਣ ਉਸ ਫਲਸਫੇ ਨੂੰ ਕਿਵੇਂ ਪਸੰਦ ਆਵੇ ਜਿਹੜਾ ਕਹਿੰਦਾ ਨਹੀਂ ਇੱਥੇ ਕੁਝ ਬੰਦੇ ਰਾਜ ਕਰਨ ਵਾਸਤੇ ਜੰਮੇ ਨੇ, ਕੁਝ ਬੰਦੇ ਸਿਰਫ ਉਹਨਾਂ ਦੇ ਪੈਰ ਧੋਣ ਵਾਸਤੇ ਜੰਮੇ ਨੇ, ਉਹਨਾਂ ਤੇ ਫਿੱਟ ਨਹੀਂ ਆ ਸਕਦਾ। ਇਹ ਤਾਂ ਬਰਾਬਰਤਾ ਦੀ ਗੱਲ ਹੋ ਗਈ।
ਬਿਲਕੁਲ ਜੀ ਬਿਲਕੁਲ।
ਤੇ ਇਹ ਫਲਸਫਾ ਉਹ ਕਹਿੰਦਾ ਤੁਸੀਂ ਜਿਹੜਾ ਰਾਜਾ ਰੱਬ ਦਾ ਰੂਪ ਹੈ, ਇਹ ਫਲਸਫਾ ਕਹਿੰਦਾ ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗ੍ਹਾ ਬੈਠੇ ਸੁੱਤੇ, ਉਹ ਫਿੱਟ ਨਹੀਂ ਆਉਂਦਾ।
ਬਿਲਕੁਲ।
ਅੱਜ ਵੀ ਉਹੀ ਅਵਸਥਾ ਹੈ। ਅੱਜ ਦੇ ਜਿਹੜਾ ਸ਼ਾਸਕ ਵਰਗ ਹੈ ਉਹ ਨਹੀਂ ਚਾਹੁੰਦਾ ਕਿ ਲੋਕ ਬਰਾਬਰ ਹੋਣ। ਮਜਬੂਰੀ 'ਚ ਕਿਸੇ ਨੂੰ ਹੱਕ ਵੀ ਦੇ ਸਕਦਾ ਹੈ, ਕਿਸੇ ਨੂੰ ਕੋਈ ਰਿਜ਼ਰਵੇਸ਼ਨ ਦੇ ਸਕਦਾ, ਕਿਸੇ ਨੂੰ ਕੁਝ ਵੀ ਦੇ ਸਕਦਾ, ਕਿਸੇ ਨੂੰ ਕੋਈ ਘਰ ਦੇ ਸਕਦਾ ਹੈ, ਕਿਸੇ ਨੂੰ ਕੋਈ ਪੈਨਸ਼ਨ ਦੇ ਸਕਦਾ ਹੈ, ਕਿਸੇ ਨੂੰ ਕੋਈ ਨੌਕਰੀ ਦੇ ਸਕਦਾ ਹੈ, ਪਰ ਉਹਨੂੰ ਬਰਾਬਰਤਾ ਨਹੀਂ ਦੇਣ ਨੂੰ ਤਿਆਰ। ਔਰ ਕਿਉਂ ਨਹੀਂ, ਮੈਂ ਇੱਕ ਗੱਲ, ਦੇਸ਼ ਆਜ਼ਾਦ ਹੋਣ ਦੇ ਬਾਵਜੂਦ ਜਿਹੜੇ ਫਲਸਫੇ ਨੇ, ਸੰਵਿਧਾਨ ਨੇ ਬਰਾਬਰਤਾ ਦੇ ਦਿੱਤੀ, ਫਲਸਫੇ ਨੇ ਨਹੀਂ ਦਿੱਤੀ।
ਹੂੰ
ਕਿਵੇਂ? ਦੇਸ਼ ਦੇ ਰਾਸ਼ਟਰਪਤੀ ਨੇ ਰਾਮ ਨਾਥ ਕੋਵਿੰਦ, ਉਹਨਾਂ ਨੂੰ ਮੰਦਰ 'ਚ ਜਾਣ ਨਹੀਂ ਦਿੱਤਾ ਜਾਂਦਾ, ਪ੍ਰਸ਼ਾਦ ਬਾਹਰ ਬਿਠਾ ਕੇ ਦਿੱਤਾ ਗਿਆ।
ਬਿਲਕੁਲ।
ਹੁਣ ਮੌਜੂਦਾ ਰਾਸ਼ਟਰਪਤੀ ਨੇ ਮੁਰਮੂ ਜੀ, ਉਹਨਾਂ ਨੂੰ ਗਰਭਗ੍ਰਹਿ 'ਚ ਨਹੀਂ ਜਾਣ ਦਿੱਤਾ, ਬਾਹਰ ਖੜਾ ਕੇ ਵੀ ਇੱਥੋਂ ਮੱਥਾ ਟੇਕੋ, ਦੂਜੇ ਬੰਦੇ ਅੰਦਰ ਬੈਠੇ ਨੇ।
ਹੂੰ ਬਿਲਕੁਲ ਜੀ। ਬਿਲਕੁਲ। ਹੂੰ
ਸੋ ਇਸ ਤੋਂ ਪਤਾ ਲੱਗਦਾ ਹੈ ਵੀ ਧਰਮ, ਹਾਲਾਂਕਿ ਸੰਵਿਧਾਨ ਦੀ ਧਾਰਾ ਪੱਚੀ 'ਚ ਲਿਖਿਆ ਵੀ ਹਿੰਦੂਆਂ ਦੇ ਹਰੇਕ ਮੰਦਰ ਦੇ ਵਿੱਚ ਹਰੇਕ ਹਿੰਦੂ ਨੂੰ ਜਾਣ ਦਾ ਅਧਿਕਾਰ ਹੈ, ਤੇ ਜਿਹੜੇ ਆਦੀਵਾਸੀ ਨੇ, ਜਿਹੜੇ ਸ਼ਡਿਊਲ ਕਾਸਟ, ਇਹਨਾਂ ਨੂੰ ਉਹ ਹਿੰਦੂ ਮੰਨਦੇ ਨੇ, ਫਿਰ ਉਹਨਾਂ ਉਹਨਾਂ ਹਿੰਦੂਆਂ ਨੂੰ ਕਿਉਂ ਨਹੀਂ ਜਾਣ ਦਾ ਅਧਿਕਾਰ?
ਹੂੰ ਹੂੰ ਬਿਲਕੁਲ।
ਯਾਨੀ ਕਿ ਧਰਮ ਨੇ ਉਸ ਸੰਵਿਧਾਨ ਨੂੰ ਵੀ ਰੱਦ ਕਰਕੇ ਆਪਦੀ ਮਰਜ਼ੀ ਕਰਦਾ, ਜੇ ਉਹਨੂੰ ਕੋਈ ਟੋਕੇਗਾ।
ਹੂੰ
ਸੋ ਅੱਜ ਇੱਥੇ ਸਿੱਖ ਫਲਸਫੇ ਦੇ ਵਿੱਚ ਮੈਂ ਜਿਹੜੀ ਗੱਲ ਨਾ ਫਿਰ ਮੈਂ ਤੁਹਾਡਾ ਸਵਾਲ ਦੇਖਦਾ, ਸਿੱਖ ਫਲਸਫੇ ਦੇ ਵਿੱਚ ਸਿੱਖ ਫਲਸਫੇ ਨੂੰ, ਗੁਰੂ ਗ੍ਰੰਥ ਸਾਹਿਬ ਨੂੰ, ਗੁਰਬਾਣੀ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਬੋਲੀ ਨੂੰ, ਪੰਜਾਬ ਦੇ ਤੌਰ ਤਰੀਕੇ ਨੂੰ ਕਿਵੇਂ ਸਮਝਿਆ ਜਾਵੇ, ਉਹਨੂੰ ਸਮਝਣ ਵਾਸਤੇ ਭਾਈ ਕਾਹਨ ਸਿੰਘ ਨਾਭਾ, ਉਹਨਾਂ ਨੇ ਬਹੁਤ ਲੰਬੀ ਘਾਲਣਾ ਕਰੀ।
ਬਿਲਕੁਲ, ਹਾਂਜੀ, ਬਿਲਕੁਲ ਜੀ ਬਿਲਕੁਲ। ਹੂੰ ਹੂੰ
ਔਰ ਉਸ ਜ਼ਮਾਨੇ ਜਦ ਟਾਈਪ ਕਰਨਾ ਵੀ ਉਹ ਟਾਈਪ ਤਾਂ ਹੁੰਦੀ, ਉਹ ਲਾਉਂਦੇ ਸੀ ਠੱਪਾ, ਉਦੋਂ ਉਹਨਾਂ ਨੇ ਇਹ ਬੜਾ ਵੱਡਾ ਮਹਾਨ ਕੋਸ਼ ਛਾਪਿਆ ਉੱਨੀ ਸੌ ਤੀਹ 'ਚ।
ਬਿਲਕੁਲ ਜੀ। ਠੱਪਾ। ਹੂੰ
ਅਤੇ ਉਹ ਨਾਭੇ ਦੇ ਉਹ ਸੀਗੇ, ਆਪਣਾ ਉਹਨਾਂ ਕੋਲ ਅਹਿਲਕਾਰ ਸੀਗੇ ਖੈਰ।
ਬਿਲਕੁਲ ਜੀ।
ਅਤੇ ਏਡੀ ਵੱਡੀ ਜੇ ਕਿਰਤ ਹੈ, ਇਹਦੇ ਸਾਰਾ ਕੁਛ ਹੈ ਇਹਦੇ ਅਸਲ 'ਚ। ਇਹਨੂੰ ਜੇ ਆਪਾਂ ਕਹੀਏ ਗੁਰਬਾਣੀ ਦੀ ਕੁੰਜੀ ਹੈ, ਗੁਰਬਾਣੀ ਨੂੰ ਸਮਝਣ ਵਾਸਤੇ।
ਹੂੰ ਬਿਲਕੁਲ ਜੀ।
ਹੁਣ ਜਿਨ੍ਹਾਂ ਨੇ ਗੁਰਬਾਣੀ 'ਚ ਰਲਾ ਕਰਨਾ, ਉਹ ਚਾਹੁੰਦੇ ਨਹੀਂ ਵੀ ਕੁੰਜੀ ਪੱਕੀ ਪਈ ਰਹੇ, ਹੈ ਕਸੌਟੀ ਜਿਹਨੂੰ ਆਪਾਂ ਕੋਈ ਚੀਜ਼,
ਬਿਲਕੁਲ ਜੀ ਬਿਲਕੁਲ। ਜਿਵੇਂ ਜਿਵੇਂ ਹੁਣ ਪੋਥੀਆਂ ਵੀ ਗਾਇਬ ਕਰ ਦਿੱਤੀਆਂ ਗਈਆਂ, ਉਹਦੀ ਜਗ੍ਹਾ ਮੋਬਾਇਲ ਨੇ ਲੈ ਲਈ ਹੋਈ ਹੈ।
ਹਾਂ ਹਾਂ ਉਹ ਕਸਵੱਟੀ ਜਿਹੜੀ ਹੈ ਉਹ ਰਹਿਣ ਨਹੀਂ ਦੇਣਾ ਚਾਹੁੰਦੇ ਵੀ ਅਸੀਂ ਜੋ ਮਰਜ਼ੀ ਕਹਿ ਲਈਏ।
ਬਿਲਕੁਲ। ਹੂੰ
ਜਿਹੜੀ ਮੌਜੂਦਾ ਸਰਕਾਰ ਉਹ ਹੋਰ ਵੀ ਨਹੀਂ ਰਹਿਣ ਦੇਣਾ ਚਾਹੁੰਦੀ। ਪਿਛਲੇ ਦਸ ਪੰਦਰਾਂ ਸਾਲਾਂ 'ਚ ਜੋ ਦੇਖ ਰਹੇ ਹਾਂ ਕਿ ਜੀ ਅੰਕੜੇ ਇਕੱਠੇ ਕਰਨੀ ਬੰਦ ਕਰ ਦਿਓ ਤਾਂ ਕਿ ਅੰਕੜੇ ਦੇ ਆਧਾਰ 'ਤੇ ਕੋਈ ਗੱਲ ਕਰੇਗਾ, ਦੱਸੋ ਹੀ ਨਾ ਵੀ ਕੀ ਹੋ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ
ਸੋ ਇਹ ਜਿਵੇਂ ਕਸਵੱਟੀ ਖਤਮ ਕਰਨ ਦੀ ਇੱਕ ਧਾਰਨਾ ਸੀ, ਕਿਉਂਕਿ ਜਦ ਕਸਵੱਟੀ ਖਤਮ ਹੋ ਜੂ ਫਿਰ ਗੁਰਬਾਣੀ ਨੂੰ ਜਿਵੇਂ ਮਰਜ਼ੀ ਤੁਸੀਂ ਕਹੋ ਜੀ ਇਹਦਾ ਮਤਲਬ ਤਾਂ ਹੈ, ਸ਼ਬਦ ਬਦਲ ਦਿਓ, ਉਹ ਕਹਿਣਗੇ ਜੀ ਇਹ ਤਾਂ ਹੈ ਹੀ ਇਹ ਸੀ।
ਬਿਲਕੁਲ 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 ਹਾਂਜੀ
ਛੋਟਾ ਜਿਹਾ ਇੱਕ ਉਦਾਹਰਨ ਦਿੰਦਾ ਮੈਂ, ਇਹਨਾਂ ਨੇ ਸ਼ਬਦ ਬਦਲਿਆ, ਸਤੀਆਂ ਇਹ ਨਾ ਆਖੀਆਂ ਜੋ ਮੜਿਆਂ ਲੱਗ ਜਲਨ। ਗੁਰਬਾਣੀ ਚ ਹੈਗਾ ਸੇ ਭੀ ਸਤੀਆਂ ਜਾਣੀਆਂ ਜੋ ਬਿਰਹੇ ਚੋਟ ਮਰਨ। ਇਹਨਾਂ ਕਿਹਾ ਸਤੀਆਂ ਇਹ ਨਾ ਆਖੀਆਂ ਜੋ ਮੜਿਆਂ ਲੱਗ ਜਲਨ, ਸਤੀਆਂ ਸੇ ਹੀ ਨਾਨਕਾ ਜੋ ਬਿਰਹੇ ਚੋਟ ਮਰਨ, ਆਪ ਹੀ ਜੋੜਤਾ। ਸੋ ਇਸ ਕਰਕੇ ਜਦ ਤੁਸੀਂ ਗੁਰਬਾਣੀ ਨੂੰ ਇਸ ਤਰ੍ਹਾਂ ਦਾ ਇਹ ਦੋ ਚਾਰ ਸ਼ਬਦ ਬਦਲ ਕੇ ਰਾਗ ਦਾ ਨਾਮ ਕਰਦੇ ਹੋ, ਉਹਦਾ ਮਤਲਬ ਹੈ ਕਿ ਤੁਸੀਂ ਗੁਰਬਾਣੀ ਦੀ ਜਿਹੜੀ ਕਸਵੱਟੀ ਹੈ, ਜਿਹੜੀ ਗੁਰਬਾਣੀ ਧੁਰ ਕੀ ਬਾਣੀ, ਸੱਚੀ ਬਾਣੀ ਤੇ ਕੱਚੀ ਬਾਣੀ ਦਾ ਫਰਕ ਨਹੀਂ ਕਰਦੇ।
ਬਿਲਕੁਲ
ਇਹ ਪ੍ਰਿਥੀ ਨੇ ਵੀ ਕੋਸ਼ਿਸ਼ ਕਰੀ ਸੀ ਕੱਚੀ ਬਾਣੀ ਦੀ, ਇਹ ਹੁਣ ਵੀ ਕਰ ਰਹੇ ਨੇ।
ਬਿਲਕੁਲ ਹਾਂਜੀ
ਸੋ ਕੱਚੀ ਬਾਣੀ ਦੇ ਖਿਲਾਫ ਇੱਕ ਡਟ ਕੇ ਲੜਾਈ ਕਰਨ ਦੀ ਲੋੜ ਸੀ। ਭਾਈ ਕਾਹਨ ਸਿੰਘ ਨਾਭਾ ਦਾ ਸ਼ਬਦਕੋਸ਼ ਹੈ ਜਿਹੜਾ ਮਹਾਨ ਰਚਨਾ ਕੋਸ਼ ਹੈ, ਉਹਦੇ ਵਿੱਚੋਂ ਗੁਰਬਾਣੀ ਦੀ ਸੱਚੀ ਗੁਰਬਾਣੀ ਦੇ ਵਾਸਤੇ ਇੱਕ ਕਸਵੱਟੀ ਹੈ, ਕੱਚੀ ਬਾਣੀ ਦਾ ਮੁਕਾਬਲਾ ਕਰਦੀ ਹੈ।
ਹਾਂਜੀ
ਹੁਣ ਜਿਹੜੇ ਕੱਚੀ ਬਾਣੀ ਦਾ ਪ੍ਰਚਾਰ ਕਰਨ ਵਾਲੇ ਨੇ, ਚਾਹੇ ਉਹ ਕੋਈ ਦਸਮ ਗ੍ਰੰਥ ਦੀ ਗੱਲ ਕਰਨਗੇ, ਚਾਹੇ ਕੋਈ ਕਹਾਣੀਆਂ ਦੀ ਗੱਲ ਕਰਨਗੇ, ਚਾਹੇ ਮਨ ਮਰਜ਼ੀ ਦੇ ਘੜਤ ਇਤਿਹਾਸ ਦੀ ਗੱਲ ਕਰਨਗੇ, ਕੋਈ ਸਾਖੀਆਂ ਦੇ ਰੂਪ 'ਚ ਆਪਾਂ ਕਰਾਮਾਤਾਂ ਦੀ ਗੱਲ ਕਰਨਗੇ, ਉਹਨਾਂ ਨੂੰ ਉਹ ਕਸਵੱਟੀ 'ਤੇ ਪਸੰਦ ਨਹੀਂ ਆਉਂਦੀ।
ਬਿਲਕੁਲ ਜੀ ਬਿਲਕੁਲ ਬਿਲਕੁਲ
ਉਹਦੇ ਵਿੱਚ ਕਈ ਵਿਦਵਾਨ ਵੀ ਨੇ ਜਿਹੜੇ ਉਹਨੂੰ ਹੈ। ਇਹ ਭਾਈ ਰਤਨ ਜਿਹੜਾ ਕਾਹਨ ਸਿੰਘ ਨਾਭਾ ਦਾ ਮਹਾਨ ਰਤਨਾ ਕੋਸ਼ ਹੈ, ਸ਼ਬਦਕੋਸ਼, ਉਹਦੇ ਵਿੱਚ ਪੰਜਾਬੀ ਇਹ ਭਾਸ਼ਾ ਵਿਭਾਗ ਛਾਪਦਾ ਸੀ ਪਹਿਲਾਂ, ਉੱਨੀ ਸੌ ਪਚਵੰਜਾ 'ਚ ਪਹਿਲੀ ਵਾਰੀ ਛਾਪਿਆ।
ਹਾਂਜੀ ਹਾਂਜੀ ਬਿਲਕੁਲ ਜੀ
ਭਾਸ਼ਾ ਵਿਭਾਗ ਨੇ ਪਹਿਲਾਂ ਭਾਈ ਕਾਹਨ ਸਿੰਘ ਨਾਭਾ ਨੇ ਛਾਪਿਆ ਹੋਇਆ ਸੀ। ਉਦੋਂ ਬਾਅਦ ਇਹਦੇ ਛੇ ਸੰਸਕਰਨ ਨਿਕਲ ਚੁੱਕੇ ਤੇ ਬੜੇ ਹੀ ਸਸਤਾ ਦੋ ਸੌ ਚੁਰੰਜਾ ਰੁਪਏ ਦਾ ਸਾਰੇ, ਤੇ ਭਾਸ਼ਾ ਵਿਭਾਗ ਬਹੁਤ ਸੋਹਣਾ ਛਾਪਦਾ ਇਸ ਨੂੰ, ਕੋਈ ਗਲਤੀ ਨਹੀਂ ਮੇਰੇ ਸਾਹਮਣੇ ਉਹਦੇ 'ਚ ਹੁੰਦੀ।
ਠੀਕ ਹੈ ਜੀ। ਹੂੰ
ਇਹਨਾਂ ਨੇ ਉਹਨੂੰ ਆਪੇ ਫੈਸਲਾ ਕਰ ਲਿਆ ਵੀ ਅਸੀਂ ਛਾਪਾਂਗੇ ਆਪਣੀ ਮਰਜ਼ੀ ਨਾਲ, ਪੰਜਾਬੀ ਯੂਨੀਵਰਸਿਟੀ ਨੇ। ਥੋੜ੍ਹਾ ਸਵਾਲ ਕਰ ਲਓ, ਮੈਂ ਫਿਰ ਜਵਾਬ ਦਿੰਦਾ।
ਬਿਲਕੁਲ। ਡਾਕਟਰ ਸਾਹਿਬ, ਮੈਂ ਆਹੀ ਗੱਲ ਪੁੱਛਣੀ ਚਾਹੁੰਦਾ ਹਾਂ, ਜਦੋਂ ਕਾਹਨ ਸਿੰਘ ਨਾਭਾ ਜੀ ਨੇ ਉੱਨੀ ਸੌ ਤੀਹ 'ਚ ਛਾਪਤਾ, ਉਸ ਤੋਂ ਬਾਅਦ ਲਗਾਤਾਰ ਉੱਨੀ ਸੌ ਪਚਵੰਜਾ ਤੋਂ ਭਾਸ਼ਾ ਵਿਭਾਗ ਆਪਣਾ ਕੰਮ ਸਹੀ ਤਰੀਕੇ ਨਾਲ ਕਰਦਾ ਆ ਰਿਹਾ ਆ।
ਹਾਂ ਹਾਂਜੀ ਹਾਂਜੀ
ਪੰਜਾਬੀ ਯੂਨੀਵਰਸਿਟੀ ਦੇ ਕਰਤਾ ਧਰਤਾਵਾਂ ਨੂੰ ਕੀ ਆਫਤ ਆਈ ਕਿ ਉਹਨਾਂ ਨੇ ਜਾ ਕੇ ਵਿੱਚ ਆਪਣੀ ਟੰਗ ਅੜਾ?
ਜੀ ਹੂੰ ਬਿਲਕੁਲ ਠੀਕ, ਇਹਦੇ ਵੀ ਦੱਸ। ਉਹ ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਆਪਦੇ ਲੈਵਲ 'ਤੇ ਪਹਿਲਾਂ ਛਾਪਿਆ, ਇਹ ਦੱਸਣ ਵਾਸਤੇ ਵੀ ਅਸੀਂ ਵੀ ਛਾਪਦੇ ਹਾਂ, ਉਹ ਉੱਥੋਂ ਹੀ ਫੋਟੋ ਕਰਕੇ ਛਾਪਤਾ, ਜਿਵੇਂ ਆਪਾਂ ਫੋਟੋ ਨਹੀਂ ਖਿੱਚਦੇ, ਉਹ ਫੋਟੋ ਪ੍ਰਿੰਟ ਸੀ ਜਿਹੜਾ ਧੁੰਦਲਾ ਆਇਆ ਕਿਸੇ ਨੇ, ਕਿਉਂਕਿ ਯੂਨੀਵਰਸਿਟੀ ਦਾ ਤਾਂ ਬਾਬਾ ਆਦਮ ਨਿਰਾਲਾ ਹੈ, ਭਾਸ਼ਾ ਵਿਭਾਗ ਤਾਂ ਫਿਰ ਧਿਆਨ ਨਾਲ ਕੰਮ ਕਰਦਾ ਸੀ, ਉਹਨਾਂ ਨੇ ਜਿਹੀ ਜਿਹੀ ਫੋਟੋ ਆਈ ਉਹੀ ਜਿਹੀ ਛਾਪਤੀ।
ਹੂੰ ਮੈਂ ਹਾਂਜੀ ਬਿਲਕੁਲ ਜੀ ਹਾਂਜੀ ਹਾਂਜੀ
ਉਹ ਭਾਵੇਂ ਫੋਟੋ ਚੰਗੀ ਆ ਵੀ ਸਕਦੀ ਸੀ, ਨਾ ਖਿੱਚਣ ਵਾਲੇ ਨੇ ਠੀਕ ਕਰਿਆ ਨਾ ਹੋਰ ਉਹ ਛਾਪਤਾ।
ਬਿਲਕੁਲ। ਹੂੰ
ਉਪਿੰਦਰ ਕੌਰ ਜੀ ਮਿਨਿਸਟਰ ਸੀਗੇ, ਉਹਨਾਂ ਦੇ ਕੋਲ ਪੇਸ਼ ਕਰਤਾ। ਉਹਨਾਂ ਆਖਿਆ ਵੀ ਇਹ ਤਾਂ ਪੜ੍ਹਿਆ ਵੀ ਨਹੀਂ ਜਾਂਦਾ, ਇੰਨੀ ਸਾਫ਼ ਨਹੀਂ, ਇਹਨੂੰ ਦੁਬਾਰਾ ਕੰਪੋਜ਼ ਕਰਕੇ ਸੋਹਣਾ ਬਣਾ ਕੇ ਛਾਪੋ।
ਹੂੰ
ਉਹਨਾਂ ਨੇ ਕੋਈ ਨਾ ਆਖਿਆ ਇਹ 'ਚ ਬਦਲਾਅ ਕਰੋ। ਉਹਦੇ ਵਾਸਤੇ ਪੰਜਾਬ ਸਰਕਾਰ ਨੇ ਪੂਰਾ ਪੈਸਾ ਦਿੱਤਾ।
ਠੀਕ ਹੈ।
ਇਹਨਾਂ ਨੇ ਉਹ ਮੁਲਾਜ਼ਮਾਂ ਦੀ ਤਨਖਾਹ, ਦਫ਼ਤਰੀ, ਸਾਰਾ ਕੁਛ ਉਹ ਸਰਕਾਰ ਦੇ ਪੈਸੇ ਚੋਂ ਲਿਆ।
ਕਿੰਨਾ ਕੁ ਪੈਸਾ ਚੱਲ ਗਿਆ ਸੀ ਵੀ ਜ਼ਰੂਰ ਦੱਸ।
ਕਰੋੜਾਂ ਰੁਪਈਆ ਉਹ ਐਗਜ਼ੈਕਟ ਦਾ ਵਿੱਚ ਬਜਟ ਦੱਸਦੇ ਨਹੀਂ ਹੈਗੇ।
ਠੀਕ ਹੈ, ਬਿਲਕੁਲ, ਹਾਂਜੀ,
ਆ ਮੈਂ ਪੁੱਛਿਆ ਵੀ ਸੀ, ਬਜਟ ਨਹੀਂ ਦੱਸਿਆ, ਉਹ ਬਾਕੀ ਥੋੜ੍ਹੀ ਜਿਹੀ ਸੂਚਨਾ ਦਿੱਤੀ ਆ। ਆ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਤਹਿਤ ਮੈਂ ਇਹ ਮਹਾਨ ਰਤਨਾ ਕੋਸ਼ 'ਤੇ ਜਾਣਕਾਰੀ ਮੰਗੀ ਪੰਜਾਬੀ ਯੂਨੀਵਰਸਿਟੀ ਤੋਂ।
ਠੀਕ ਹੈ,
ਸੋ ਇਸ ਕਰਕੇ ਇਹਨਾਂ ਨੇ ਕੀ ਕਰਿਆ, ਇਹ ਸਾਰੇ ਸੁਣ ਦੀ ਗੰਢੀ ਬਣਾ ਕੇ ਰੱਖਦੇ ਨੇ। ਇਹਨਾਂ ਨੇ ਉਹਦੇ ਛਾਪਣ ਵੇਲੇ ਇਹਨਾਂ ਨੇ ਉਹਨਾਂ ਨੂੰ ਆਖਿਆ ਵੀ ਇਸੇ ਨੂੰ ਦੁਬਾਰਾ ਕੰਪੋਜ਼ ਕਰਕੇ ਸੋਹਣਾ ਬਣਾ ਕੇ ਛਾਪੋ।
ਹੂੰ
ਉਹਨਾਂ ਨੇ ਫੈਸਲਾ ਕਰ ਲਿਆ ਇਹ 'ਚ ਬਦਲਾਅ ਕਰ ਦਿੰਦੇ ਹਾਂ। ਉਹਨਾਂ ਆਖਿਆ ਸਾਨੂੰ ਕਿਹੜਾ ਕਿਸੇ ਨੇ ਪੁੱਛਣਾ। ਉਹਨਾਂ ਨੇ ਜਿਹੜੇ ਉਸ ਵਕਤ ਸੀਗੇ ਮੁਖੀ, ਜਿਨ੍ਹਾਂ ਦੀ ਡਿਊਟੀ ਲੱਗੀ, ਉਹ ਪਹਿਲਾਂ ਹੀ ਇਹ ਦਸਮ ਗ੍ਰੰਥ ਹੋਰ ਇਹਨਾਂ ਪਾਸਿਆਂ ਨੂੰ ਤੁਰੇ ਹੋਏ ਸੀ। ਉਹਨੂੰ ਹਮੇਸ਼ਾ ਉਹ ਕਹਿੰਦੇ ਵੀ ਇਹ ਠੀਕ ਆ ਸਾਰਾ ਕੁਛ, ਸਾਖੀਆਂ ਵਾਲੇ ਪਾਸੇ ਹਰ ਇੱਕ ਦਾ ਆਪਦਾ ਆਪਦਾ ਵਿਚਾਰ ਹੈ।
ਬਿਲਕੁਲ ਜੀ, ਹਾਂਜੀ,
ਉਹਨਾਂ ਨੇ ਉਹ ਵਿਚਾਰ ਵਿੱਚ ਘਸੋੜਨਾ ਚਾਹਿਆ, ਇਸ ਕਰਕੇ ਉਹਨਾਂ ਨੇ ਸ਼ਬਦਾਂ ਦੇ ਅਰਥ ਹੀ ਬਦਲਤੇ, ਸ਼ਬਦ ਬਦਲਤੇ। ਫਿਰ ਉਹਨਾਂ ਨੇ ਉਹਦੇ ਵਿੱਚ ਕਈ ਸ਼ਬਦਾਂ ਦੇ ਕਈਆਂ ਨੂੰ ਅਰਥ ਆਉਂਦੇ ਨਹੀਂ, ਉਹ ਆਪ ਹੀ ਲਿਖਤੇ।
ਹੂੰ
ਉਹਦੇ ਵਿੱਚ ਇੱਕ ਸ਼ਬਦ ਹੈ, ਉਹਦੇ ਵਿੱਚ ਉਹਦਾ ਮਤਲਬ ਹੁੰਦਾ ਦੋ ਚੀਜ਼ਾਂ ਹੁੰਦੀਆਂ, ਐਂ ਭਿੜਦੀਆਂ ਨੇ ਤਾਂ ਅੱਗ ਨਿਕਲਦੀ ਹੈ।
ਹੂੰ
ਇਹਨਾਂ ਨੇ ਉਹਨੂੰ ਬਣਾਤਾ ਜਿਹੜੀ ਉਹ ਬੀਨ ਵਜਾਉਂਦੇ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਸੀ ਉਹ ਐਂ ਵੀ ਹੁੰਦੀ ਸੀ ਚੀਜ਼।
ਅੱਛਾ, ਬਿਲਕੁਲ।
ਤੇ
ਇਹ ਗੱਲ ਡਾਕਟਰ ਸਾਹਿਬ ਬਿਲਕੁਲ ਤੁਹਾਡੀ ਸਹੀ ਹੈ ਕਿ ਅੱਜ ਦੀ ਜਿਹੜੀ ਪੀੜ੍ਹੀ ਹੈਗੀ ਜਾਂ ਜਿਹੜੇ ਅੱਜ ਦੇ ਪਾੜੇ ਹੈਗੇ ਨੇ, ਉਹਨਾਂ ਨੂੰ ਪਿਛੋਕੜ ਬਾਰੇ ਕੁਝ ਪਤਾ ਨਹੀਂ ਹੁੰਦਾ, ਪਰ ਉਹ ਆਪਣੀ ਰਲਗੱਡ ਜ਼ਰੂਰ ਕਰ ਜਾਂਦੇ।
ਆਪਣੀ ਮੂੰਹ ਹੀ ਕਹਿ ਦਿੰਦੇ ਨੇ ਵੀ ਇਹਦਾ ਮਤਲਬ ਆਹ ਹੈ। ਕਿ ਉਹ ਜਦ ਫਿਰ ਉਹ ਵਿਦਵਾਨ ਵੀ ਹੋਣ, ਫਿਰ ਲੋਕ ਮੰਨ ਵੀ ਲੈਂਦੇ ਨੇ।
ਬਿਲਕੁਲ ਜੀ,
ਮੈਂ ਮੇਰਾ ਨਿੱਜੀ ਤਜਰਬਾ ਇਹ ਹੈ, ਅਸੀਂ ਇੱਕ ਸਾਖਰਤਾ ਮੁਹਿੰਮ ਚਲਾਈ, ਉਹਦੇ 'ਚ ਬੰਦਾ ਐਂ ਖੜ੍ਹਾ, ਜਿਹੜਾ ਉਹਦਾ ਲੋਗੋ ਹੈ ਨਾ, ਚੱਕਰ ਹੈ, ਐਂ ਖੜ੍ਹਾ।
ਹਾਂਜੀ, ਠੀਕ ਹੈ,
ਉਹਦਾ ਮਤਲਬ ਇਹ ਹੈ ਵੀ ਜਦ ਬੰਦਾ ਪੜ੍ਹ ਲਿਖ ਜਾਂਦਾ ਹੈ, ਉਦੋਂ ਪੂਰੇ ਗਲੋਬ ਦੇ ਉੱਤੇ, ਪੂਰੀ ਧਰਤੀ ਦੇ ਉੱਤੇ ਉਹ ਆਜ਼ਾਦ ਹੋ ਜਾਂਦਾ ਹੈ, ਆ ਖੁੱਲ੍ਹੀਆਂ ਬਾਹਾਂ ਨਾਲ ਉਹ ਖੁਸ਼ ਹੁੰਦਾ।
ਹੂੰ ਹੂੰ ਉਹਦਾ ਕੱਟ, ਠੀਕ ਹੈ,
ਇਹਨਾਂ ਨੇ ਬਣਾਤਾ ਵੀ ਬੰਦਾ ਜਿਹੜਾ ਪੜ੍ਹਾਈ ਦੇ ਨਾਲ, ਪੜ੍ਹਾਈ ਹੈ ਜਿਹੜੀ ਗਲੋਬਲ ਲੈਵਲ ਦੇ ਉੱਤੇ ਚਲਾ ਜਾਂਦਾ, ਕੋਈ ਆਜ਼ਾਦੀ ਦੀ ਗੱਲ ਨਹੀਂ, ਪੜ੍ਹਾਈ ਬੰਦੇ ਨੂੰ ਵੱਡਾ ਬਣਾ ਦਿੰਦੀ ਹੈ। ਇਹ ਵੱਡਾ ਨਹੀਂ ਬਣਾਉਂਦੀ, ਪੜ੍ਹਾਈ ਬੰਦੇ ਨੂੰ ਸਿਆਣਾ ਅਤੇ ਆਜ਼ਾਦ ਬਣਾਉਂਦੀ। ਦੋਵਾਂ 'ਚ ਫਰਕ, ਆਪਦੀ ਮਰਜ਼ੀ ਨਾਲ ਇੰਟਰਪ੍ਰੀਟ ਕਰਤਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਸੋ ਇਹ ਜਿਹੜਾ ਮੈਂ ਜਿਹੜਾ ਕਹਿਣਾ ਵੀ ਉਹਨਾਂ ਨੇ ਭਾਈ ਰਤਨ ਸਿੰਘ ਕਾਹਨ ਸਿੰਘ ਨਾਭਾ ਦਾ ਮਹਾਨ ਰਤਨ ਕੋਸ਼ ਜਦ ਛਾਪਿਆ, ਫੈਸਲਾ ਕਰ ਲਿਆ ਵੀ ਆਪਾਂ ਅੰਗਰੇਜ਼ੀ ਪੰਜਾਬੀ ਤਿੰਨਾਂ 'ਚ ਹੀ ਛਾਪਾਂਗੇ, ਹਿੰਦੀ 'ਚ, ਉਹ ਸਾਰੇ ਹੀ ਗਲਤ ਛਾਪਤਾ। ਉਹਨੇ ਕੋਈ ਗਲਤੀਆਂ ਜਿਹਦਾ ਹਿਸਾਬ ਹੀ ਕੋਈ ਨਹੀਂ। ਉਹ ਜਦ ਗਲਤੀਆਂ ਦੇ ਉੱਤੇ ਜਿਹੜੇ ਵਿਦਵਾਨ ਸੀ ਉਹਨਾਂ ਨੇ ਬਾਰ-ਬਾਰ ਰਾਏ ਦਿੱਤੀ, ਆ ਦੇਖੋ ਆਹ ਗਲਤੀਆਂ ਮੈਂ ਦਿਖਾ ਰਿਹਾ ਕਿੰਨੀਆਂ ਲੱਗੀਆਂ ਹੋਈਆਂ ਨੇ।
ਬਿਲਕੁਲ,
ਉਹ ਗਲਤੀਆਂ ਦੇ ਉੱਤੇ ਵਿਦਵਾਨਾਂ ਨੇ ਰਾਏ ਦਿੱਤੀ ਵੀ ਭਾਈ ਇਹ ਤਾਂ ਬਹੁਤ ਕਰ ਕਾਫਰੀ ਹੋ ਗਈ, ਤੁਸੀਂ ਇਹਨੂੰ ਠੀਕ ਕਰੋ, ਤੁਸੀਂ ਇਹਨੂੰ ਬਦਲੋ ਆਪ।
ਹੂੰ
ਤੇ ਇਹਨਾਂ ਨੇ ਆਹ ਆਹ ਮੈਂ ਦਿਖਾ, ਠੀਕ ਹੈ, ਕਿ ਇਹਨਾਂ ਨੇ ਉਹ ਬਦਲਣ ਦੀ ਬਜਾਏ ਆਪਣਾ ਉਹੀ ਸਟੈਂਡ ਰੱਖਿਆ, ਮੈਂ ਨਾ ਮੰਨਣ ਵਾਲਾ।
ਬਿਲਕੁਲ ਜੀ, ਬਿਲਕੁਲ
ਉਹ ਜਿਹੜੇ ਸੀਗੇ ਉਹਨਾਂ ਦੇ ਮੁਖੀ, ਉਹਨਾਂ ਨੇ ਲਿਖਤਾ ਵੀ ਨਹੀਂ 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 ਇਹਦੇ 'ਚ ਕੁਛ ਨਹੀਂ, ਐਵੇਂ ਸਾਨੂੰ ਰੌਲਾ ਪਾਉਂਦੇ ਨੇ, ਅਸੀਂ ਬਹੁਤ ਮਹਾਨ ਕੰਮ ਕਰਿਆ, ਇਹਨੂੰ ਜਾਣ ਕੇ ਖਰਾਬ ਕਰਨਾ ਚਾਹੁੰਦੇ ਨੇ। ਫਿਰ ਉਹ ਬੰਦੇ high court ਚਲੇ ਗਏ, ਉਹਨਾਂ ਆਖਿਆ ਵੀ ਇਹਨਾਂ ਨੂੰ ਤਾਂ ਮੰਨਣਾ ਨਹੀਂ, ਆਹ ਮਾਨਯੋਗ high court 'ਚ ਰਿਟ ਹੈ ਜਿਹੜੀ ਉਹਨਾਂ ਨੇ ਪਾਈ, ਪਬਲਿਕ ਇੰਟਰਸਟ ਲਿਟੀਗੇਸ਼ਨ ਦੋ ਹਜ਼ਾਰ ਸੋਲਾਂ 'ਚ ਪਾਈ ਹੈ, ਛੱਬੀ ਹਜ਼ਾਰ ਚਾਰ ਸੌ ਪੈਂਤੀ ਇਹਦਾ ਨੰਬਰ ਹੈ ਆਫ ਦੋ ਹਜ਼ਾਰ ਸੋਲਾਂ।
ਬਿਲਕੁਲ ਠੀਕ, ਬਿਲਕੁਲ,
ਇਹ ਰਿਟ ਦੇ ਵਿੱਚ ਉਹਨਾਂ ਨੇ ਮਾਨਯੋਗ high court ਦੇ ਸਾਹਮਣੇ ਪੇਸ਼ ਕੀਤਾ ਕਿ ਜੀ ਬਹੁਤ ਮਹੱਤਵਪੂਰਨ ਹੈਗਾ ਹੈ ਤੇ ਇਹਨੂੰ ਇਹਨਾਂ ਨੇ ਖਰਾਬ ਕਰਤਾ।
ਬਿਲਕੁਲ।
ਉਹਦੇ ਵਿੱਚ ਯੂਨੀਵਰਸਿਟੀ ਨੇ ਜਿਹੜਾ ਜਵਾਬ ਦਾਖਲ ਕਰਿਆ, ਫਿਰ ਉਹਨਾਂ ਨੇ ਇਹ ਲਿਖ ਕੇ ਪਾਇਆ ਕਿ ਜੀ ਇਹ ਜਿਹੜਾ ਹੈਗਾ ਅਸੀਂ ਇਹਦੀ ਵਿਕਰੀ 'ਤੇ ਅਸੀਂ ਕਮੇਟੀ ਬਣਾਈ ਸੀ, ਉਹਦੀ ਵਿਕਰੀ 'ਤੇ ਰੋਕ ਲਾਤੀ। ਉਹਨੇ ਦੇਖਿਆ ਵੀ ਗਲਤ ਹੈ, ਵਿਕਰੀ 'ਤੇ ਰੋਕ ਲਾਤੀ। ਹੁਣ ਉਹ ਕਮੇਟੀ ਜੋ ਫੈਸਲਾ ਕਰੇਗੀ ਅਸੀਂ ਉਹਦਾ ਕਾਰਵਾਈ ਕਰਾਂਗੇ।
ਹੂੰ। ਬਿਲਕੁਲ।
ਹੁਣ ਉਹ ਜਦ ਇਹਨਾਂ ਨੇ ਇਹ ਲਿਖ ਕੇ ਦਿੱਤਾ ਕਿ ਜੋ ਕਮੇਟੀ ਫੈਸਲਾ ਕਰੂਗੀ ਅਸੀਂ ਉਹਦੇ ਅਨੁਸਾਰ ਕਾਰਵਾਈ ਕਰਾਂਗੇ, ਉਹ ਦੋ ਹਜ਼ਾਰ ਅਠਾਰਾਂ 'ਚ ਫੈਸਲਾ ਹੋ ਗਿਆ।
ਹੂੰ। ਹੂੰ।
ਇਹਨਾਂ ਨੇ ਉਹ ਫੈਸਲਾ ਮੁੜ ਕੇ ਲਾਗੂ ਨਹੀਂ ਕਰਿਆ, ਵਿਕਰੀ 'ਤੇ ਰੋਕ ਲੱਗੀ ਹੋਈ ਹੈ।
ਹੂੰ। ਹੂੰ, ਬਿਲਕੁਲ।
ਉਹਦੇ ਵਿੱਚ ਫੇਰ ਇਹਨਾਂ ਨੂੰ ਬਾਰ-ਬਾਰ ਮੈਮੋਰੰਡਮ ਗਏ, ਹੋਰ ਗਏ, ਉੱਥੇ ਜਿਹੜਾ ਕਿਹਾ ਸੀ ਜੋ ਉਹ ਕਮੇਟੀ ਦੀ ਕਾਰਵਾਈ, ਇਹ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰਦੇ ਹਾਂ, ਲੋਕਾਂ ਨੂੰ ਜੇ ਕੋਈ ਇਤਰਾਜ਼ ਕਰਦਾ ਉਹਦੇ ਉੱਤੇ ਧਮਕੀਆਂ ਵੀ ਦਿੰਦੇ ਨੇ। ਮੈਨੂੰ ਅੱਜ ਹੀ ਮਿਲਿਆ ਜਿਹੜਾ ਬੰਦਾ ਇਹਨਾਂ ਦੀ ਕਮੇਟੀ ਦਾ ਐਕਸਪਰਟ ਸੀ, ਉਹਨੇ ਅਮਰਜੀਤ ਸਿੰਘ ਜਿਹੜੇ ਹੈਗੇ ਨੇ ਆਪਣਾ, ਸ਼ਾਇਦ ਅੱਗੇ ਉਹਨਾਂ ਦਾ ਨਾਮ ਕੁਛ ਮੇਰੇ ਯਾਦ ਨਹੀਂ ਹੈ, ਅਮਰਜੀਤ ਸਿੰਘ, ਉਹਨਾਂ ਨੇ ਮੈਨੂੰ ਇੱਕ, ਕਿਉਂਕਿ ਮੀਟਿੰਗ ਸੀਗੇ ਸਪੀਕਰ ਸਾਹਿਬ ਨਾਲ, ਮੀਟਿੰਗ ਦੇ ਵਿੱਚ ਉਹਨਾਂ ਨੇ ਮੈਨੂੰ ਦੱਸਿਆ ਕਿ ਅਮਰਜੀਤ ਸਿੰਘ ਧਵਨ, ਉਹ ਧਵਨ ਸਾਹਿਬ ਨੇ ਮੈਨੂੰ ਦੱਸਿਆ ਕਿ ਮੇਰੇ ਘਰੇ ਰਿਵਾਲਵਰ ਲੈ ਕੇ ਆ ਗਏ ਤਿੰਨ ਬੰਦੇ, ਵੀ ਤੂੰ ਆ ਜਿਹੜਾ ਗਲਤੀਆਂ ਦੇ ਉੱਤੇ ਬੋਲਦਾ ਹੈ, ਤੈਨੂੰ ਪਤਾ ਵੀ ਮੈਂ ਅਸੀਂ ਤੈਨੂੰ ਮਾਰ ਦਾਂਗੇ, ਤੂੰ ਜਿਉਣਾ ਕਿ ਨਹੀਂ?
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ। ਹੂੰ। ਹੂੰ। ਹੂੰ।
ਮੈਨੂੰ ਹੁਣ ਸੁਣਾਈ ਉਹਨਾਂ ਗੱਲ ਆਉਂਦੇ ਹੋਏ।
ਅੱਛਾ ਜੀ।
ਕਹਿੰਦੇ ਮੈਂ ਡਾਕਟਰ ਸਾਹਿਬ, ਉਹਨਾਂ ਨੇ ਰਿਵਾਲਵਰ ਮੇਰੇ ਟੇਬਲ 'ਤੇ ਰੱਖਤਾ, ਤਿੰਨ ਬੰਦੇ, ਕਹਿੰਦੇ ਮੈਂ ਅੱਖਾਂ ਮੀਚ ਲਈਆਂ ਵੀ ਮਾਰੋ, ਤਾਂ ਕਿ ਮੈਨੂੰ ਇਹ ਵੀ ਨਾ ਪਤਾ ਲੱਗੇ ਕਿਹਨੇ ਮਾਰੀ ਹੈ, ਮੈਂ ਰੱਬ ਨੂੰ ਜਾ ਕੇ ਦੱਸ ਨਾ ਸਕਾਂ।
ਹੂੰ।
ਮੈਂ ਬੈਠਾ ਰਿਹਾ ਡੋਲ, ਦੋ ਕੁ ਮਿੰਟਾਂ ਬਾਅਦ ਉਹ ਘਬਰਾ ਗਏ। ਇੱਕ ਬੰਦਾ ਉੱਠ ਕੇ ਮੇਰੇ ਪੈਰੀਂ ਪੈ ਗਿਆ ਵੀ ਤੁਹਾਨੂੰ ਮਰਨ ਤੋਂ ਡਰ ਨਹੀਂ? ਕਹਿੰਦਾ ਮੈਂ ਮਰ ਕੇ ਮੈਂ ਜੀ ਕੇ ਕੀ ਕਰਨਾ, ਜੇ ਗੁਰਬਾਣੀ ਦੀ ਇੰਨੀ ਤੋੜ ਭੰਨ ਹੋਣੀ ਹੈ ਤੇ ਮੈਂ ਚੁੱਪ ਰਹਿਣਾ ਹੈ, ਮੈਂ ਜੀ ਕੇ ਕੀ ਕਰਨਾ?
ਬਿਲਕੁਲ। ਬਿਲਕੁਲ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ।
ਰੇਣਕਾ ਤੋ ਹਮਾਰੇ ਪਾਸ ਹੈ, ਜੇ ਤੋ ਪ੍ਰੇਮ ਖੇਲਣ ਕਾ ਚਾਹੋ ਸਿਰ ਧਰ ਤਲੀ ਗਲੀ ਮੋਰੀ ਆਓ।
ਬਿਲਕੁਲ। ਕਾ ਚਾਓ ਸਿਰ ਤਰ ਤਲੀ ਗਲੀ ਮੇਰੇ ਆਓ। ਬਿਲਕੁਲ ਬਿਲਕੁਲ।
ਠੀਕ ਹੈ। ਸੋ ਇਸ ਕਰਕੇ ਸਿਰਫ ਦੀਜੇ ਕਾਨ ਨਾ ਕੀਜੇ ਵਾਲੀ ਗੱਲ ਉਹਨਾਂ ਨੇ ਕਰਕੇ ਦਿਖਾਈ ਹੈ।
ਬਿਲਕੁਲ।
ਦੇਖਣ ਨੂੰ ਐਂ ਲੱਗਦਾ ਵੀ ਸ਼ਾਇਦ ਬੰਦਾ ਨਾ, ਉਹ ਪੂਰੀ ਕਹਾਣੀ ਸੁਣੀ।
ਬਿਲਕੁਲ ਜੀ।
ਉਹਦੇ ਵਿੱਚ ਕੀ ਹੋਇਆ ਵੀ ਇਹਨਾਂ ਨੇ ਸਟੈਂਡ ਲਿਆ। ਆਹ ਜਿਹੜੀਆਂ ਮੇਰੇ ਕੋਲ ਪ੍ਰੋਸੀਡਿੰਗ ਪਈਆਂ ਨੇ, ਜਿਹੜੀ ਕਮੇਟੀ ਦੀ ਇਹਨਾਂ ਨੇ ਉੱਥੇ ਐਫੀਡੇਵਿਟ ਫਾਈਲ ਕਰਿਆ, ਇਹ ਆ ਅਠਾਈ ਨੌ ਦੋ ਹਜ਼ਾਰ ਵੀਹ ਨੂੰ ਇਹ ਕਮੇਟੀ ਦੀ ਮੀਟਿੰਗ ਹੋਈ।
ਹਾਂਜੀ। ਹਾਂਜੀ। ਹਾਂਜੀ।
ਉਦੋਂ ਪਹਿਲਾਂ ਵੀ ਹੋਈਆਂ ਪੰਜ ਮੀਟਿੰਗਾਂ।
ਮੈਂ ਸਮਝ ਗਿਆ।
ਇਸ ਮੀਟਿੰਗ ਦੇ ਵਿੱਚ ਸਾਰੇ ਵਿਦਵਾਨਾਂ ਨੇ, ਸਣੇ ਸੋਧ ਕਰਨ ਵਾਲਿਆਂ ਨੇ, ਅੱਠਾਂ ਨੇ ਇਹ ਕਿਹਾ ਵੀ ਇਹ ਸੁਧਾਈਯੋਗ ਹੈ ਹੀ ਨਹੀਂ, ਇਹਦੇ 'ਚ ਕੋਈ ਅਦਲਾ ਬਦਲੀ ਕਰਕੇ ਨਹੀਂ ਕੁਛ ਕਰਿਆ ਜਾ ਸਕਦਾ, ਇਸ ਕਰਕੇ ਸਾਰੀਆਂ ਜਿੰਨੀਆਂ ਗਲਤੀਆਂ ਨੂੰ ਤੇ ਵਿਚਾਰ ਕਰਕੇ ਨਵਾਂ ਛਾਪਿਆ ਜਾਵੇ।
ਹੂੰ। ਹੂੰ। ਹੂੰ।
ਹਰੇਕ ਨੇ ਕਿਹਾ ਨਵਾਂ ਛਾਪਿਆ ਜਾਵੇ, ਪੁਰਾਣਾ ਰੱਦ ਹੋ ਗਿਆ, ਉਹ ਲਾਗੂ ਨਹੀਂ ਕਰਿਆ।
ਬਿਲਕੁਲ ਜੀ।
ਆਹ high court 'ਚ ਰਿਟ ਦੇ ਵਿੱਚ ਲਿਖਤੀ ਜਵਾਬ ਦੇ ਕੇ ਉੱਥੇ ਹਲਫ ਲੈ ਕੇ ਕਿ ਅਸੀਂ ਇਹਨੂੰ ਜੋ ਕਮੇਟੀ ਕਹੇਗੀ ਲਾਗੂ ਕਰਾਂਗੇ।
ਹੂੰ। ਹੂੰ।
ਦੋ ਹਜ਼ਾਰ ਵੀਹ ਦੀ ਇਹ ਮੀਟਿੰਗ ਹੈ ਜਿਹੜੀ ਇਹਨਾਂ ਨੇ ਜਾਰੀ ਕਰਤੀ ਆਪਣਾ ਦਸੰਬਰ ਦੇ ਵਿੱਚ, ਵੀਹ ਨੌ ਅਠਾਈ ਨੌ ਦੀ ਮੀਟਿੰਗ ਹੈ।
ਹੂੰ। ਅੱਛਾ ਜੀ। ਹਾਂਜੀ। ਹਾਂਜੀ।
ਇਹ ਮੀਟਿੰਗ ਦੀਆਂ ਪ੍ਰੋਸੀਡਿੰਗ ਜਾਰੀ ਕਰਨ ਦੇ ਬਾਵਜੂਦ ਇਹਨਾਂ ਲੋਕਾਂ ਨੇ ਜਿਹੜਾ ਹੈ ਇਹਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ।
ਹੁਣ ਅਸੀਂ ਅੱਜ ਜਿਹੜਾ ਮਿਲੇ, ਅਸੀਂ ਮਿਲੇ ਕਿ ਦੇਖੋ ਜੀ, ਇੱਕ ਤਾਂ ਪੈਸਾ ਸਰਕਾਰ ਨੇ ਦਿੱਤਾ, ਸਰਕਾਰ ਦੀ ਇਹ ਡਿਊਟੀ ਆ ਵੀ ਉਹਨਾਂ ਨੂੰ ਪੁੱਛੇ ਵੀ ਦੱਸੋ ਭਾਈ ਕੀ ਕਰਿਆ।
ਬਿਲਕੁਲ ਜੀ। ਹੂੰ।
ਉਂਝ ਤਾਂ ਯੂਨੀਵਰਸਿਟੀ ਨੂੰ ਪੁੱਛਣਾ ਔਖਾ ਹੁੰਦਾ ਸਰਕਾਰ ਵਾਸਤੇ, ਇਹ ਤਾਂ ਤੁਹਾਡੇ ਏਜੰਟ ਨੇ, ਤੁਸੀਂ ਤਾਂ ਕੰਮ ਕਰਾਇਆ ਉਹਨਾਂ ਤੋਂ, ਪੈਸੇ ਤੁਸੀਂ ਦਿੱਤੇ ਨੇ, ਫਿਰ ਜੇ ਕੰਮ ਗਲਤ ਹੋ ਗਿਆ ਉਹਦੇ ਵਾਸਤੇ ਤਾਂ ਪੁੱਛਣਾ ਹੀ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਹੂੰ।
ਦੂਜੇ ਨੂੰ ਇਹਦਾ ਗੁੱਦਾ ਬਣਾਓ, ਕਿਉਂਕਿ ਕੱਲ੍ਹ ਨੂੰ ਕੋਈ ਪੰਜਾਹ ਸਾਲਾਂ ਬਾਅਦ ਕਹੂਗਾ ਦੇਖੋ ਜੀ ਯੂਨੀਵਰਸਿਟੀ ਦਾ ਛਾਪਿਆ ਹੋਇਆ, ਉਹਦੇ ਆਧਾਰ 'ਤੇ ਗੁਰਬਾਣੀ ਬਦਲੇਗਾ, ਕਿਉਂਕਿ ਇਹ ਇਹਨੂੰ ਪੂੰਜੀ ਮੰਨ ਲਿਆ ਸਭ ਨੇ,
ਬਿਲਕੁਲ ਜੀ, ਬਿਲਕੁਲ। ਬਦਲੇਗਾ, ਕਿਉਂਕਿ ਅੱਜ ਕੱਲ੍ਹ ਲੋਕ ਤਬਦੀਲੀ ਲਿਆਉਣ 'ਚ ਬਹੁਤ ਕਾਹਲੇ।
ਬਹੁਤ ਮਾਹਰ ਨੇ।
ਹਾਂਜੀ।
ਸੋ ਇਸ ਕਰਕੇ ਇਹਨੂੰ ਸੇਲ ਭਾਵੇਂ ਇਹਦੀ ਰੋਕਤੀ, ਇਹਦਾ ਗੁੱਦਾ ਬਣਾ ਕੇ ਇਹਨੂੰ ਉਹ ਕਰਿਆ ਜਾਵੇ ਖਤਮ।
ਹੂੰ।
ਦੂਜਾ ਜਿਹੜਾ ਵੈਬਸਾਈਟ 'ਤੇ ਪਿਆ ਉਹ ਕਾਪੀਆਂ ਵਾਪਸ ਲਈਆਂ ਜਾਣ, ਉੱਥੋਂ ਲਹਾਇਆ ਜਾਵੇ।
ਹੂੰ। ਬਿਲਕੁਲ ਬਿਲਕੁਲ ਜੀ।
ਤੀਜਾ ਜਿਹੜੀਆਂ ਵਿਕ ਗਈਆਂ ਉਹਨਾਂ ਕੋਲ ਰਿਕਾਰਡ ਹੈ ਕਿੱਥੇ ਕਿੱਥੇ ਵੇਚੀ ਹੈ, ਉਹ ਵਾਪਸ ਮੰਗਾਈ ਜਾਵੇ।
ਹੂੰ। ਬਿਲਕੁਲ ਜੀ।
ਚੌਥਾ ਤਾਂ ਕਿ ਕੱਲ੍ਹ ਨੂੰ ਕੋਈ ਕੁਛ ਕਰ ਨਾ ਸਕੇ, ਇਹਦੀ ਇੱਕ ਇੱਕ ਕਾਪੀ ਰੱਖ ਕੇ ਹਰੇਕ ਸੰਸਕਰਨ ਦੀਆਂ ਦੋ ਦੋ ਕਾਪੀਆਂ ਰੱਖ ਕੇ ਉਹਨਾਂ ਦੇ ਹਰੇਕ ਪੰਨੇ 'ਤੇ ਜਿਲਦ ਦੇ ਉੱਤੇ ਮੋਹਰ ਲਾਈ ਜਾਵੇ ਕਿ ਇਹ ਬਹੁਤ ਜ਼ਿਆਦਾ ਬੇਅੰਤ ਬੱਜਰ ਗਲਤੀਆਂ ਕਾਰਨ ਇਹਨੂੰ ਰੱਦ ਕਰ ਦਿੱਤਾ ਗਿਆ, ਇਹ ਇਹਨੂੰ ਨਸ਼ਟ ਕਰ ਦਿੱਤਾ ਗਿਆ, ਇਹ ਕਾਪੀ ਇਹ ਸਬੂਤ ਵਾਸਤੇ ਰੱਖੀ ਕਿ ਨਸ਼ਟ ਹੋ ਗਿਆ, ਹਰੇਕ ਪੇਜ ਦੇ ਉੱਤੇ ਲਾਇਆ ਜਾਵੇ।
ਹੂੰ। ਹੂੰ। ਬਿਲਕੁਲ ਜੀ।
ਫਿਰ ਸਰਕਾਰ ਇਹਦੀ ਨੋਟੀਫਿਕੇਸ਼ਨ ਕਰੇ ਆਪਦੇ ਗਜਟ 'ਚ, ਯੂਨੀਵਰਸਿਟੀ ਵੀ ਕਰੇ ਵੀ ਅਸੀਂ ਇਹ ਨਸ਼ਟ ਕਰਤਾ।
ਹੂੰ। ਹੂੰ।
ਫਿਰ ਉਹ ਗਜ਼ਟ ਨੋਟੀਫਿਕੇਸ਼ਨ ਦਾ ਨੰਬਰ ਉਹ ਮੋਹਰ 'ਚ ਲਾਇਆ ਜਾਵੇ ਵੀ ਇੰਨੇ ਨੰਬਰ ਨਾਲ ਇੰਨੀ ਮਿਤੀ ਨੂੰ ਇਹਦੀ ਨੋਟੀਫਿਕੇਸ਼ਨ ਹੋ ਚੁੱਕੀ ਕਿ ਰੱਦ ਕਰ ਦਿੱਤਾ ਗਿਆ, ਤਾਂ ਕਿ ਜੇ ਕੋਈ ਕੱਲ੍ਹ ਨੂੰ ਅੱਜ ਤੋਂ ਪੰਜਾਹ ਸਾਲ ਬਾਅਦ, ਸੌ ਸਾਲ ਬਾਅਦ ਉੱਠ ਕੇ ਕਹਿੰਦਾ, ਜਿਵੇਂ ਉਹ ਕਹਿੰਦੇ ਨੇ ਜੀ ਸਾਨੂੰ ਉਹ ਆਪਣਾ ਸਰਵਲੋਹ ਗ੍ਰੰਥ ਮਿਲ ਗਿਆ ਕਿਸੇ ਸਾਧੂ ਕੋਲੋਂ, ਇਹ ਨਾ ਕੋਈ ਕਹਿ ਸਕੇ ਵੀ ਆਹ ਦੇਖੋ ਜੀ ਰੱਦ ਹੋਇਆ ਹੋਇਆ, ਆਹ ਆਹ ਨੋਟੀਫਿਕੇਸ਼ਨ ਹੋਈ ਹੈ, ਆਹ ਪਈ ਆ ਕਾਪੀ ਜਿਹੜੀ ਰੱਦ ਹੋਈ ਹੈ, ਹਰੇਕ ਪੇਜ 'ਤੇ ਮੋਹਰ ਤਾਂ ਲਾਉਣੀ ਹੈ ਵੀ ਤਾਂ ਕੋਈ ਬਹਾਨਾ ਨਾ ਰਹੇ।
ਹੂੰ। ਬਿਲਕੁਲ ਜੀ। ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ। ਹੂੰ। ਬਿਲਕੁਲ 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 ਜੀ, ਬਿਲਕੁਲ ਜੀ।
ਸੋ ਉਹ ਫਿਰ ਅੱਜ ਸਪੀਕਰ ਸਾਹਿਬ ਨਾਲ ਮੀਟਿੰਗ ਸੀ, ਵੀਹ ਪੰਦਰਾਂ ਵੀਹ ਬੰਦੇ ਸੀ ਉਹਦੇ 'ਚ, ਗਿਆਨੀ ਕੇਵਲ ਸਿੰਘ ਜੀ ਉਹਨੂੰ ਲੀਡ ਕਰ ਰਹੇ ਸੀਗੇ ਅਤੇ ਜਿਹੜੇ ਸਾਬਕਾ ਜਥੇਦਾਰ ਨੇ ਤਖਤ ਦਮਦਮਾ ਸਾਹਿਬ ਦੇ, kendrisinghsabha ਵੱਲੋਂ ਅਸੀਂ ਦੋਨੋਂ ਗਏ ਸੀਗੇ ਅਤੇ ਉਹ ਧਵਨ ਸਾਹਿਬ ਵੀ ਉਹਦੇ 'ਚ ਆਏ ਹੋਏ ਸੀਗੇ, ਹੋਰ ਬੜੇ ਲੋਕ ਆਏ ਹੋਏ ਸੀਗੇ, ਸਿੱਖ ਵਿਦਵਾਨ ਆਏ ਹੋਏ ਸੀ, ਸਿੱਖ ਸੰਗਤਾਂ ਆਈਆਂ ਹੋਈਆਂ ਸੀ।
ਅੱਛਾ। ਦਮਦਮਾ ਸਾਹਿਬ ਦੇ। ਹਾਂਜੀ। ਠੀਕ ਹੈ ਜੀ।
ਅਤੇ ਉਹਦੇ ਵਿੱਚ ਇਹ ਸਾਰੀ ਗੱਲ ਅਸੀਂ ਜਦ ਦੱਸੀ ਅਤੇ ਫਿਰ ਸਪੀਕਰ ਸਾਹਿਬ ਨੇ ਕਿਹਾ ਵੀ ਠੀਕ ਹੈ, ਗੱਲ ਤੁਹਾਡੀ ਜਾਇਜ਼ ਹੈ, ਸਾਰਿਆਂ ਦਾ ਇੱਕੋ ਰਾਏ ਸੀ, ਕੋਈ ਉੱਥੇ ਆਮ ਤੌਰ 'ਤੇ ਮੀਟਿੰਗਾਂ 'ਚ ਮਤਭੇਦ ਹੋ ਜਾਂਦੇ ਹੁੰਦੇ ਨੇ, ਪਰ ਇਸ ਵਾਰੀ ਕੋਈ, ਕਿਉਂਕਿ ਸਾਰਿਆਂ ਨੂੰ ਪਤਾ ਸੀ ਵੀ ਗੱਲ ਕੀ ਹੈ, ਐਂ ਨਹੀਂ ਵੀ ਊਂ ਉੱਠ ਕੇ ਨਾਲ ਤੁਰ ਗਏ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਯਾਨੀ ਕਹਿਣ ਦਾ ਮਤਲਬ ਵਾਕਈ ਬੁੱਧੀਜੀਵੀ ਤੇ ਜਿਹੜੇ ਆ ਕਿ ਵਾਕਈ ਚਾਹੁੰਦੇ ਨੇ ਵੀ ਕਾਹਨ ਸਿੰਘ ਨਾਭਾ ਦਾ ਜਿਹੜਾ ਗੁਰਸ਼ਬਦ ਰਤਨਾਗਰ ਮਹਾਨ ਕੋਸ਼ਾਂ ਵਿੱਚ ਕੋਈ ਤਬਦੀਲੀ ਨਾ ਹੋਵੇ, ਕੋਈ ਗੜਬੜ ਨਹੀਂ ਹੋਣੀ ਚਾਹੀਦੀ, ਅਸਲ ਮਾਇਨੇ ਜੋ ਉਹਨਾਂ ਨੇ ਛਾਪਿਆ ਉਹੀ ਹੋਣਾ ਚਾਹੀਦਾ ਹੈ।
ਹਾਂ ਹਾਂ ਨਹੀਂ ਹੋ ਹਾਂ ਹਾਂ ਉਹੀ ਹੋਣਾ ਚਾਹੀਦਾ ਉਹ ਸਾਰੇ। ਹੁਣ ਇਹਦੇ 'ਚ ਮੈਂ ਇੱਕ ਬੜੀ ਮਤਲਬ ਗੱਲ ਕਹਾਂਗਾ ਵੀ ਜਦ ਧਵਨ ਸਾਹਿਬ ਨੇ ਗੱਲ ਪੇਸ਼ ਕਰੀ, ਫਿਰ ਮੈਂ ਦੱਸਿਆ ਵੀ ਆਹ ਕੀ ਹੈ, ਮੈਂ ਸਿਰਫ ਦੋ ਮਿੰਟ ਬੋਲਿਆ, ਇੱਥੇ ਤਾਂ ਆਪਾਂ ਇੰਨਾ ਟਾਈਮ ਲਾ ਲਏ, ਦੋ ਮਿੰਟ ਮੈਂ ਬੋਲਿਆ, ਦੋ ਮਿੰਟਾਂ ਬਾਅਦ ਸਪੀਕਰ ਸਾਹਿਬ ਨੂੰ ਜੱਚ ਗਈ ਗੱਲ, ਸਾਰਿਆਂ ਨੂੰ ਜੱਚੀ, ਕਹਿੰਦੇ ਜੀ ਡਾਕਟਰ ਸਾਹਿਬ ਨੇ ਜੋ ਕਿਹਾ ਇਹੀ ਕਰ ਦਿਓ ਬਸ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਕੀ ਹੈ?
ਉਹ ਕੀ ਹੈ ਵੀ ਇਹਦਾ ਨਸ਼ਟ ਕਰ ਦਿਓ, ਆਹ ਮੋਹਰ ਲਾ ਦਿਓ, ਨਸ਼ਟ ਕਿਉਂ ਕਰਨਾ ਉਹਦਾ ਕਾਰਨ ਦੱਸਦਾ ਸੀ।
ਹੂੰ। ਬਿਲਕੁਲ ਜੀ।
ਠੀਕ ਹੋ ਗਿਆ। ਸੋ ਹੁਣ ਮੈਂ ਕਿਉਂ ਚਿੰਤਤ ਹਾਂ?
ਹੂੰ।
ਮੈਂ ਚਿੰਤਤ ਇਸ ਵਾਸਤੇ ਹਾਂ ਵੀ ਜਿਹੜੀ ਮੌਜੂਦਾ ਸਰਕਾਰ ਹੈ, ਆ ਪਿੱਛੇ ਜਿਹੜਾ ਵਾਈਸ ਚਾਂਸਲਰ ਗਿਆ ਉਹਨੇ ਬੜਾ ਜ਼ੋਰ ਲਾਇਆ ਵੀ ਨਹੀਂ ਕਰਨਾ, ਇਹ ਇੱਦਾਂ ਹੀ ਰੱਖਣਾ।
ਹੂੰ। ਹਾਂਜੀ ਹਾਂਜੀ। ਹੂੰ।
ਉਹ ਕਹਿੰਦਾ ਮੈਂ ਪੰਜਾਬੀ ਪੱਖੀ ਹਾਂ।
ਬਿਲਕੁਲ ਜੀ।
ਇਹ ਜਿਹੜੀ ਮੌਜੂਦਾ ਸਰਕਾਰ ਹੈ, ਇਹ ਕੋਸ਼ਿਸ਼ ਕਰ ਰਹੀ ਹੈ ਪੰਜਾਬ ਦੇ ਵਿੱਚ ਹਿੰਸਾ ਫੈਲੇ, ਪੰਜਾਬ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲੱਗਣ, ਗੁਰਬਾਣੀ ਦੇ ਵਿੱਚ ਮਿਲਾਵਟ ਹੋਵੇ, ਗੁਰਬਾਣੀ ਹਿੰਦੂ ਧਰਮ ਦੇ ਅਨੁਸਾਰ ਇੰਟਰਪ੍ਰੀਟ ਕਰੀ ਜਾਵੇ, ਗੁਰਬਾਣੀ ਜਿਹੜੀ ਖਾਲਸਾ ਹੈ, ਜਿਹੜੀ ਹਿੰਦੂ ਗ੍ਰੰਥਾਂ ਤੋਂ ਕਾਫੀ ਉੱਚੇ ਦਰਜੇ 'ਚ ਹੈ, ਉਹ ਨਾ ਰਹੇ।
ਹੂੰ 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 ਬਿਲਕੁਲ।
ਇਹ ਉਹਨਾਂ ਦੀ ਕੋਸ਼ਿਸ਼ ਦੇ ਵਿੱਚ ਉਹ ਹਰ ਪਾਸੇ ਸਿਆਸੀ ਕੋਸ਼ਿਸ਼ ਵੀ ਕਰਦੇ ਨੇ, ਸਮਾਜਿਕ ਪੱਧਰ 'ਤੇ ਵੀ ਕਰਦੇ ਨੇ, ਆਰਥਿਕ ਪੱਧਰ 'ਤੇ ਵੀ, ਜਿਵੇਂ ਸਾਡਾ ਆਡੀਓ ਬੰਦ ਕਰ ਦਿਓ, ਫਲਾਣਾ ਕਰ ਦਿਓ, ਇਹ ਕਰ ਦਿਓ, ਉਹ ਕਰ ਦਿਓ, ਉਹਦੇ 'ਚ ਵੀ ਕਰਦੇ ਨੇ, ਅਤੇ ਰਾਜਸੀ ਪੱਧਰ 'ਤੇ ਵੀ ਕਰਦੇ ਨੇ, ਲੋਕਾਂ ਨੂੰ ਮੁੱਲ ਲੈਂਦੇ ਨੇ, ਲੋਕਾਂ ਨੂੰ ਪਾਰਟੀਆਂ ਬਦਲਾਉਂਦੇ ਨੇ।
ਬਿਲਕੁਲ। ਬਿਲਕੁਲ।
ਆਹ ਹੁਣ ਰਵਨੀਤ ਬਿੱਟੂ ਨੂੰ ਜਿਹੜਾ ਦਿੱਤਾ ਹੈ ਉਹਦਾ ਇਸ ਉਹ ਕਰ।
ਬਿਲਕੁਲ ਜੀ, ਬਿਲਕੁਲ, ਉਹ ਉਹੀ ਕਾਰਨ ਹੈ।
ਸੋ ਇਸ ਕਰਕੇ ਅੱਜ ਹਾਂ ਹਾਂ ਉਹ ਵੀ ਵੱਡਾ ਹੋਇਆ।
ਤੇ ਬਾਕੀ ਜਿਵੇਂ ਤੁਸੀਂ ਦੱਸਿਆ ਕਿ ਧਵਨ ਸਾਹਿਬ ਨੇ ਦੱਸਿਆ ਵੀ ਰਿਵਾਲਵਰ ਅੱਗੇ ਰੱਖਤੀ, ਉਹ ਵੀ ਇੱਕ ਵੱਡਾ ਕਾਰਨ ਹੈ,
ਸੋ ਮੈਨੂੰ ਐਂ ਲੱਗਦਾ ਵੀ ਅੱਜ ਲੋੜ ਇਸ ਗੱਲ ਦੀ ਹੈ ਵੱਡੀ। ਹੁਣ ਫਿਰ ਉਹਨਾਂ ਨੇ ਕਿਹਾ ਵੀ ਦੋ ਹਫ਼ਤੇ ਬਾਅਦ ਫਿਰ ਮੀਟਿੰਗ ਅਸੀਂ ਮਹਿਕਮੇ ਨੂੰ ਬੁਲਾਵਾਂਗੇ, ਗੱਲ ਤੁਹਾਡੀ ਪ੍ਰਵਾਨ, ਪਰ ਇਹਨੂੰ ਕਿਵੇਂ ਲਾਗੂ ਕਰਨਾ ਉਹਦੇ ਤੌਰ ਤਰੀਕੇ ਦੇਖਣ ਵਾਸਤੇ ਅਸੀਂ ਸਿੱਖਿਆ ਮੰਤਰੀ ਜੀ ਨੂੰ ਔਰ ਯੂਨੀ ਇਹਨੂੰ ਆਪਣਾ ਜਿਹੜੇ ਹੈਗੇ ਨੇ ਹਾਇਰ ਐਜੂਕੇਸ਼ਨ ਦੇ ਸੈਕਟਰੀ ਸਾਹਿਬ ਨੂੰ ਅਤੇ ਡੀ ਪੀ ਆਈ ਨੂੰ ਬੁਲਾਵਾਂਗੇ।
ਉਹ ਵੇਖਿਆ ਜਾਏ, ਵਿਚਾਰਿਆ ਜਾਏਗਾ। ਹਾਂਜੀ, ਠੀਕ
ਉਦੋਂ ਫਿਰ ਆਪਾਂ ਦੋ ਹਫ਼ਤੇ ਬਾਅਦ ਇਹ ਮੀਟਿੰਗ ਦੁਬਾਰਾ ਹੋਏਗੀ।
ਠੀਕ ਹੈ।
ਸੋ ਮੈਨੂੰ ਇਹ ਲੱਗਦਾ ਵੀ ਅੱਜ ਅਸੀਂ ਉਸ ਮੀਟਿੰਗ ਦੇ ਵਿੱਚ ਘੱਟੋ ਘੱਟ ਪੰਜਾਬ ਦੀ ਇਸ ਵਿਰਾਸਤ ਦੇ ਉੱਤੇ ਜਿਹੜਾ ਧੱਬਾ ਲੱਗਣਾ ਸੀ ਉਹਨੂੰ ਅਸੀਂ ਬਚਾਉਣ ਦੀ ਕੋਸ਼ਿਸ਼ 'ਚ ਸਫਲ ਹੋਇਆ ਇੱਕ ਹੱਦ ਤੱਕ।
ਹੂੰ ਮਤਲਬ ਚਿੜੀ ਵਾਲਾ ਕੰਮ ਤੁਸੀਂ ਕਰਿਆ, ਇਹ ਪਾਣੀ ਤੁਸੀਂ ਪਾਇਆ ਵੀ ਘੱਟੋ ਘੱਟ ਅੱਗੇ ਕੀ ਹੋਏਗਾ, ਸਭ ਦੀ ਜ਼ਿੰਮੇਵਾਰੀ ਹੈ।
ਹਾਂ, ਇਹ ਇੰਨਾ ਤਾਂ ਕਰੋ। ਉਹ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਜਿਹੜਾ ਹੈਗਾ ਅਸੂਲਨ, ਅਸੂਲਨ ਤਾਂ ਫੈਸਲਾ ਹੋ ਗਿਆ ਵੀ ਹਾਂ ਇਹਨੂੰ ਨਸ਼ਟ ਕਰਨਾ, ਆਹ ਮੋਹਰ ਲਾ ਕੇ ਇੱਦਾਂ ਰੱਖਣਾ, ਇਹ ਅਸੂਲਨ ਫੈਸਲਾ ਹੋ ਗਿਆ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਬਲਕਿ ਮੈਨੂੰ ਇਹ ਪਤਾ ਲੱਗਿਆ, ਮੈਂ ਤਾਂ ਦੂਜੇ ਪਾਸੇ ਲਿਖਾ ਰਿਹਾ ਸੀ ਵੀ ਕੀ ਕੀ ਅਸੀਂ ਗੱਲ ਕਰੀ ਹੈ, ਉਹ ਸਪੀਕਰ ਸਾਹਿਬ ਨੇ ਤਾਂ ਇੱਥੋਂ ਤੱਕ ਵੀ ਗਏ ਨੇ ਵੀ ਇਹਨੂੰ ਬਾਅਦ ਦੇ ਵਿੱਚ ਅਸੀਂ ਵਿਧਾਨ ਸਭਾ 'ਚ ਇੱਕ ਮਤਾ ਲਿਆਵਾਂਗੇ ਕਿ ਜਿੰਨਾ ਜਿਹੜੇ ਜਿਹੜੇ ਇਹਦੇ ਜ਼ਿੰਮੇਵਾਰ ਨੂੰ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੀ ਜਾਵੇ।
ਹੂੰ
ਪਤਾ ਨਹੀਂ ਉਹ ਕਿੰਨੀ ਗੱਲ ਆ, ਮੈਂ ਸੁਣੀ ਨਹੀਂ, ਇਸ ਕਰਕੇ ਉਸ ਗੱਲ ਦਾ ਕੋਈ ਫਾਇਦਾ ਨਹੀਂ ਹੈ, ਪਰ ਬਾਕੀ ਗੱਲ ਜਿੰਨੀ ਹੋਈ ਹੈ ਉਹ ਦੱਸਤੀ ਮੈਂ ਤੁਹਾਨੂੰ।
ਬਿਲਕੁਲ ਜੀ,
ਅੱਜ ਲੋੜ ਸਾਡੀ ਹੈ ਜਿਹੜੀ ਮੈਂ ਆਖਰੀ ਗੱਲ ਕਹਿਣਾ ਚਾਹੁੰਦਾ, ਸਾਡੀ ਲੋੜ ਇਹ ਹੈ, ਗੁਰੂ ਸਾਹਿਬ ਨੇ ਕਿਹਾ ਬਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ, ਪਰ ਜੇ ਤੁਸੀਂ ਬਬਾਣੀਆਂ ਕਹਾਣੀਆਂ ਹੀ ਬਦਲਤੀਆਂ, ਇਹ ਭਾਈ ਕੌਣ ਸਿੰਘ ਨਾਭਾ ਦਾ ਜਿਹੜਾ ਗੁਰੂ ਮਹਾਨ ਕੋਸ਼ ਹੈ, ਇਹ ਬਬਾਣੀਆਂ ਕਹਾਣੀਆਂ ਦਾ ਉਹ ਹੈ ਕਸੌਟੀ ਹੈ।
ਬਿਲਕੁਲ, ਕੋਈ ਗੱਲ ਨਹੀਂ, ਕੋਈ ਗੱਲ ਬਿਲਕੁਲ ਬਿਲਕੁਲ ਜੀ,
ਇਹ ਤੁਸੀਂ ਕਸੌਟੀ ਬਦਲਤੀ, ਤੁਸੀਂ ਇੱਕ ਕਿੱਲੋ ਦਾ ਸਵਾ ਕਿੱਲੋ ਵਾਲਾ ਵੱਟਾ ਬਣਾਤਾ ਜਾਂ ਪੌਣੇ ਕਿੱਲੋ ਵਾਲਾ ਬਣਾਤਾ, ਫਿਰ ਕਸੌਟੀ ਤਾਂ ਰਹੀ ਨਾ।
ਹੂੰ ਬਿਲਕੁਲ ਜੀ, ਬਿਲਕੁਲ
ਕਸੌਟੀ ਦਾ ਮਤਲਬ ਹੁੰਦਾ ਐਨ ਪੂਰਾ।
ਬਿਲਕੁਲ।
ਇਹ ਕਸੌਟੀ ਤੋੜਨ ਦੀ ਕੋਸ਼ਿਸ਼ ਹੈ, ਉਹ ਅੱਜ ਵੀ ਚੱਲ ਰਹੀ ਹੈ।
ਹੂੰ
ਇਸੇ ਕਰਕੇ ਵੀ ਨਹੀਂ ਪਾਠ ਐਂ ਕਰੀਦਾ, ਟਕਸਾਲ ਕੋਈ ਟਕਸਾਲਾਂ ਬਣਾਤੀਆਂ, ਕਈ ਸੰਤ ਸਮਾਜ ਬਣਾਤੇ।
ਬਿਲਕੁਲ ਜੀ, ਬਿਲਕੁਲ
ਸੋ ਮੈਨੂੰ ਐਂ ਲੱਗਦਾ ਹੈ ਮੋਟੇ ਤੌਰ ਦੇ ਉੱਤੇ ਜਿਹੜੀ ਸਾਡੀ ਸ਼ਕਤੀ ਹੈ, ਇਹ ਅੰਗਰੇਜ਼ ਨੇ ਵੀ ਪਹਿਲਾਂ ਦੇਖਿਆ ਸੀ, ਉਹਨੇ ਵੀ ਕੋਸ਼ਿਸ਼ ਕਰੀ ਸੀ ਜੈਤੋ ਦੇ ਮੋਰਚੇ 'ਚ ਕਿਵੇਂ ਗੋਲੀਆਂ ਚਲਾਈਆਂ ਸਾਨੂੰ ਸਭ ਪਤਾ ਹੈ।
ਬਿਲਕੁਲ।
ਅਤੇ ਉਹਦੇ ਵਿੱਚ ਅੱਜ ਸਾਡੀ ਸ਼ਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੀ ਹੈ। ਸਾਡੀ ਭਗਤੀ ਅਤੇ ਸ਼ਕਤੀ ਦੋਨੋਂ ਹੀ ਉੱਥੋਂ ਆ ਰਹੇ।
ਹੂੰ
ਉਹ ਗੁਰੂ ਗ੍ਰੰਥ ਸਾਹਿਬ 'ਚ ਰਲਾ ਕਰਨਾ ਚਾਹੁੰਦੇ ਵੀ ਇਹਨਾਂ ਦਾ ਸੋਮਾ ਜਿਹੜਾ, ਜਿਵੇਂ ਕਿਸੇ ਖੂਹ 'ਚ ਜਿਹੜਾ ਪਾਣੀ ਆ ਰਿਹਾ ਹੁੰਦਾ ਜਿੱਥੋਂ, ਉਹ ਕਹਿੰਦਾ ਉਹ ਪਾਸਾ ਬੰਦ ਕਰ ਦਿਓ, ਪਾਣੀ ਆਏਗਾ ਹੀ ਨਹੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਜਿਹੜਾ ਸਾਨੂੰ ਗਿਆਨ ਫਲੋ ਕਰਕੇ ਆ ਰਿਹਾ ਹੈ, ਐਡਾ ਵੱਡਾ ਉਹਦਾ ਚੱਲ ਰਹੀ ਹੈ, ਉਹ ਗਿਆਨ ਕੀ ਆਂਧੀ ਜਿਹੜੀ ਹੈ, ਸਭੇ ਉਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ, ਕਬੀਰ ਸਾਹਿਬ ਨੇ ਕਿਹਾ।
ਬਿਲਕੁਲ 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 ਜੀ ਬਿਲਕੁਲ
ਜੇ ਗਿਆਨ ਦੀ ਅੰਧੀ ਆਉਂਦੀ ਹੈ ਤੇ ਫਿਰ ਮਾਇਆ ਚੋਂ ਬੰਦਾ ਬਾਹਰ ਨਿਕਲ ਜਾਂਦਾ। ਉਹ ਜਿਹੜੇ ਸਾਨੂੰ ਮਾਇਆ 'ਚ ਬੱਝ ਕੇ ਰੱਖਣਾ ਚਾਹੁੰਦੇ ਨੇ, ਉਹ ਗਿਆਨ ਦੀ ਹਨੇਰੀ ਨਹੀਂ ਚਾਹੁੰਦੇ।
ਬਿਲਕੁਲ ਜੀ ਬਿਲਕੁਲ
ਉਹਦੇ ਵਾਸਤੇ ਸਾਰੇ ਬਦਲਾਅ ਕਰ ਰਹੇ ਨੇ।
ਬਿਲਕੁਲ ਜੀ ਬਿਲਕੁਲ
ਸਾਨੂੰ ਪੰਜਾਬੀਆਂ ਨੂੰ ਬਤੌਰ ਪੰਜਾਬੀ, ਸਿੱਖਾਂ ਨੂੰ ਬਤੌਰ ਸਿੱਖ, ਧਾਰਮਿਕ ਨੇਤਾਵਾਂ ਨੂੰ ਬਤੌਰ ਧਾਰਮਿਕ ਨੇਤਾ ਇਹ ਸਿੱਖਣਾ ਪਏਗਾ ਵੀ ਸਾਡੇ ਵਾਸਤੇ ਸਿੱਖੀ ਜੀਵਨ ਜਾਚ, ਸਿੱਖੀ ਫਲਸਫਾ, ਸਿੱਖੀ ਪ੍ਰਜਾਤੰਤਰ, ਸਿੱਖੀ ਰਾਜਨੀਤੀ, ਸਿੱਖੀ ਅਰਥਚਾਰਾ, ਉਹ ਦੀ ਕਸਵੱਟੀ ਹੈਗੀ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਹੈ। ਬਾਕੀ ਅਨੇਕਾਂ ਸਾਖੀਆਂ ਹੋਰ ਗ੍ਰੰਥ ਹੋਣਗੇ, ਪਰ ਜਿਹੜਾ ਪ੍ਰਮਾਣਿਕ ਮੰਨਿਆ ਜਾਣਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ।
ਬਿਲਕੁਲ
ਇਸੇ ਕਰਕੇ ਪੋਥੀ ਪਰਮੇਸ਼ਰ ਕਾ ਥਾਨ ਕਿਹਾ, ਇਸੇ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਿਹਾ ਵੀ ਗੁਰੂ ਦਾ ਰੂਪ ਹੀ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ
ਸੋ ਉਹ ਜਿਹੜਾ ਸ਼ਬਦ ਗੁਰੂ ਸਾਨੂੰ ਬਣਾ ਕੇ ਗਏ ਨੇ, ਬਲਕਿ ਉਹਨਾਂ ਤਾਂ ਸਾਨੂੰ ਫਿਜ਼ੀਕਲ ਗੁਰੂ ਦੇ ਲੜੋਂ ਲਾਤਾ ਵੀ ਹੁਣ ਸ਼ਬਦ ਗੁਰੂ ਤੇ ਲੱਗੇ ਰਹਿਣਾ।
ਬਿਲਕੁਲ ਜੀ ਬਿਲਕੁਲ ਬਿਲਕੁਲ
ਸੋ ਅੱਜ ਅਸੀਂ ਉਹ ਸ਼ਬਦ ਗੁਰੂ ਨੂੰ ਬਚਾਉਣ ਦਾ ਯਤਨ kendrisinghsabha ਨੇ ਕਾਫੀ ਦੇਰ ਤੋਂ ਕਰ ਰਹੇ ਸੀ। ਅੱਜ ਉਹ kendrisinghsabha ਦੀ ਮੈਨੂੰ ਐਂ ਲੱਗਦਾ ਹੈ ਵੀ ਕੁਛ ਹੱਦ ਤੱਕ ਸਫਲਤਾ ਹੋਈ।
ਬਿਲਕੁਲ। ਬਹੁਤ ਬਹੁਤ ਧੰਨਵਾਦ ਡਾਕਟਰ ਪਿਆਰਾ ਲਾਲ ਗਰਗ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਸਾਰੀ ਗੱਲਬਾਤ ਕੀਤੀ, ਜਿਹੜਾ ਕਿ ਭਾਈ ਕਾਹਨ ਸਿੰਘ ਨਾਭਾ ਜੀ ਦਾ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਆਗੂਆਂ ਵੱਲੋਂ, ਜਿਹੜੇ ਉਹਨੂੰ ਚਲਾਉਣ ਵਾਲੇ ਨੇ, ਚਾਲਕ ਨੇ, ਸੰਚਾਲਕ ਨੇ, ਉਹਨਾਂ ਦੇ ਵੱਲੋਂ ਵੱਡੀ ਰੱਦੋ ਬਦਲ ਕੀਤੀ ਜਾ ਰਹੀ ਸੀ ਔਰ ਇਹਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਰ ਜਿਵੇਂ ਕਹਿੰਦੇ ਨੇ ਵੀ ਪਰਮਾਤਮਾ ਦੇ ਕੁਝ ਉਹ ਲੋਕ ਵੀ ਹੁੰਦੇ ਨੇ ਜਿਹੜੇ ਕਿ ਚਾਨਣ ਦਿੰਦੇ ਰਹਿੰਦੇ ਨੇ ਸਮੇਂ-ਸਮੇਂ ਸਿਰ 'ਤੇ। ਤੁਸੀਂ ਆਪਣੀ ਵੱਡੀ ਜ਼ਿੰਮੇਵਾਰੀ ਨਿਭਾਈ ਹੈ। ਸੋ ਡਾਕਟਰ ਪਿਆਰਾ ਲਾਲ ਗਰਗ ਜੀ ਨੇ ਇੱਕ ਬੜਾ ਸਪਸ਼ਟ ਕਹਿ ਦਿੱਤਾ ਹੈ ਕਿ ਭਾਵੇਂ ਕਿ ਨਸ਼ਟ ਕਰਨ ਵਾਲੇ ਲੱਗੇ ਹੋਏ ਨੇ, ਪਰ ਉਸ ਨੂੰ ਬਚਾਉਣ ਵਾਲੇ ਵੀ ਲੱਗੇ ਹੋਏ ਨੇ, ਕਿਉਂਕਿ ਬੰਦਾ ਭਾਵੇਂ ਲੱਖ ਕੋਸ਼ਿਸ਼ਾਂ ਕਰ ਲਵੇ, ਪਰ ਹੁੰਦਾ ਉਹੀ ਹੈ ਜੋ ਰੱਬ ਨੂੰ ਮਨਜ਼ੂਰ ਹੁੰਦਾ, ਜੋ ਉਸਨੇ ਕਰਾਉਣਾ ਹੁੰਦਾ ਹੈ। ਅਤੇ ਉਹ ਡਾਕਟਰ ਪਿਆਰਾ ਲਾਲ ਜੀ ਗਰਗ ਵਰਗੇ ਜਦ ਜਾਂ kendrisinghsabha ਵਰਗੀਆਂ ਸੰਸਥਾਵਾਂ ਜਦੋਂ ਤੱਕ ਇਹੋ ਜਿਹੇ ਕੰਮ ਕਰਦੀਆਂ ਰਹਿਣਗੀਆਂ, ਉਦੋਂ ਤੱਕ ਪੰਜਾਬ, ਪੰਜਾਬੀ ਅਤੇ ਪੰਜਾਬੀਅਤ, ਪੰਜਾਬ ਦੀ ਵਿਰਾਸਤ, ਪੰਜਾਬ ਦੇ ਇਤਿਹਾਸ ਨੂੰ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ, ਨਾ ਹੀ ਉਹਦੇ ਨਾਲ ਕੋਈ ਛੇੜਛਾੜ ਕਰ ਸਕਦਾ ਹੈ। ਸੋ ਇਸ ਦੇ ਨਾਲ ਹੀ ਜਿਵੇਂ ਹੋਰ ਗੱਲਾਂ ਕੀਤੀਆਂ ਨੇ, ਇਹ ਵੀ ਕਿਹਾ ਜਾਂਦਾ ਹੈ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਐ ਕਿਛ ਕਹੀਏ। ਸੋ ਇਹ ਵਾਰਤਾਲਾਪ ਸਾਡੀ ਜਾਰੀ ਰਹੇਗੀ, ਹਰ ਵਿਸ਼ੇ ਦੇ ਉੱਪਰ ਜਿਹੜੀ ਆ ਕਿ ਨਿਗਾਹ ਰੱਖੀ ਜਾਂਦੀ ਹੈ। ਡਾਕਟਰ ਸਾਹਿਬ ਲਗਾਤਾਰ ਜਿਹੜੀਆਂ ਕਿ ਨੇ ਆਰ ਟੀ ਆਈਆਂ ਦੇ ਤਹਿਤ ਵੀ ਸਾਰੇ ਦਸਤਾਵੇਜ਼ ਇਕੱਠੇ ਕਰਦੇ ਨੇ ਔਰ ਡਾਕਟਰ ਸਾਹਿਬ ਗੁਰਬਾਣੀ ਪ੍ਰਤੀ ਔਰ ਜੇ ਅਸੀਂ ਗੱਲ ਕਰੀਏ ਮਨੁੱਖਤਾ ਦੀ ਵਿੱਚ ਜਾਗਰੂਕਤਾ ਲਿਆਉਣ ਪ੍ਰਤੀ ਬਹੁਤ ਹੀ ਵੱਡਾ ਕਾਰਜ ਕਰ ਰਹੇ ਨੇ। ਅਤੇ ਅਸੀਂ ਇਜਾਜ਼ਤ ਚਾਹੁੰਦੇ ਹਾਂ ਡਾਕਟਰ ਸਾਹਿਬ ਕੋਲੋਂ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਅਤੇ ਆਪ ਸਾਰਿਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਦੇਖਿਆ, ਅਤੇ ਆਸ ਕਰਦੇ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਤੁਸੀਂ ਇਹਨਾਂ ਪ੍ਰੋਗਰਾਮਾਂ ਨੂੰ ਦਾ ਆਨੰਦ ਮਾਣਦੇ ਰਹੋਗੇ। ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ। ਸਤਿ ਸ੍ਰੀ ਅਕਾਲ।